ਇੱਕ ਜਿਹੜਾ ਕਾਂਡ ਦੇਖਿਆ ਨਾ ਤੁਸੀਂ ਨਾਨਕਸਰ ਵਾਲਿਆਂ ਦਾ, ਉਹ ਤੋਂ ਵੀ ਭੈੜੀਆਂ ਵੀਡੀਓ ਨੇ ਬਾਬਾ ਜੀ ਇਹਦੇ ਵਿੱਚ ਇਦਾਂ ਦੀਆਂ ਵੀਡੀਓ ਨੇ। ਇੱਥੇ ਕਮਰਾ ਹੈਗਾ, ਗੰਦੀਆਂ ਵੀਡੀਓ ਨਹੀਂ ਅਸੀਂ ਦਿਖਾ ਸਕਦੇ ਜਿਹੜੇ ਬੱਚਿਆਂ ਦੇ ਮੂਹਰੇ ਵੀ ਆ ਸਕਦੀਆਂ ਨੇ। ਗੁਰੂ ਘਰਾਂ ਦੇ ਵਿੱਚ ਸਾਡੇ ਇਹ ਕੰਮ ਹੋਣ ਲੱਗ ਜਾਣ ਤਾਂ ਲੱਖ ਲਾਹਨਤ ਆ ਇਦਾਂ ਦੇ ਕੀਰਤਨ ਕਰਨ ਆ। ਇੱਥੇ ਬੰਦਾ ਜਾ ਕੀਰਤਨ ਕਰਦਾ, ਮੈਂ ਤੁਹਾਨੂੰ ਦਿਖਾਉਣਾ ਹੈਗਾ। ਲੈ ਲਈ, ਆਹ ਹੀ ਆ ਬੰਦਾ, ਆਹ ਦੇਖੋ, ਆਹ ਚੌਰਾ, ਇਹ ਚੌਰੇ ਨੂੰ ਕਹਿੰਦਾ ਮੇਰੇ ਸਾਹਮਣੇ ਆ ਜਾ ਬੰਦਿਆਂ ਤਰ੍ਹਾਂ, ਤੇ ਮੈਂ ਜਲੂਸ ਤੇਰਾ ਬੜਾ ਕਰੂ ਤੇ ਡਾਂਗ ਤੇਰੇ ਉਹ ਫੇਰਨੀ ਆ। ਅੱਜ ਕੱਲ ਨੰਗਾ ਕਲਯੁਗ ਨਾਚ ਨੱਚਦਾ, ਨੰਗਾ ਨਾਚ ਹੈ ਕਲਯੁਗ, ਨੰਗਾ ਨਾਚ ਕਰਾ ਰਿਹਾ। ਮੇਰੇ ਸੁਣਨ ਚ ਆਇਆ ਉਹਦੀ ਕੁੜੀ ਸੀ, ਉਹਦੀ ਕੁੜੀ ਉਹਨੇ ਗੋਦ ਲੈ ਕੇ ਪਾਲੀ ਸੀਗੀ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਜਿੱਥੋਂ ਤੱਕ ਸਾਨੂੰ ਉਹਦੇ ਵਿੱਚ ਪੂਰਾ ਗੰਦ ਦਿਖਾਇਆ ਹੋਇਆ। ਤੇ ਉਹਦੇ ਵਿੱਚ ਇਹ ਮਹਿਲਾ ਤਾਂ ਜਾਣਦੇ ਨੇ, ਨਾ ਹੀ ਨਹੀਂ ਜਾਣਦੇ ਸਾਨੂੰ। ਉਹਦੇ ਨਾਲ ਕੋਈ ਗਲਤ ਹਰਕਤਾਂ ਕੀਤੀਆਂ, ਮਾੜੀਆਂ ਹਰਕਤਾਂ ਕੀਤੀਆਂ।
ਪਰ ਉਹ ਵੀਡੀਓ ਜਿਹੜੀ ਤੁਸੀਂ ਫੋਟੋਜ਼ ਦਿਖਾਈਆਂ, ਉਹ ਕਿੱਥੇ ਵੀ ਜਬਰ ਜਨਾਹ ਨਹੀਂ ਲੱਗ ਰਿਹਾ, ਉਹ ਕੰਸੈਂਟ ਦੇ ਨਾਲ ਲੱਗ ਰਿਹਾ।
ਗੁਰੂ ਘਰ ਦੇ ਵਿੱਚ ਕਰਨ ਸੱਚ ਹੈ ਬਾਬਾ ਜੀ। ਉਹ ਸੇਵਾ ਹੀ ਕੀਰਤਨ ਦਾ ਕੀਰਤਨ ਤਾਂ ਕਰਦੇ ਕਰਦੇ ਸੇਵਾ ਬੜੀ ਤਕੜੀ ਕਰਦਾ ਸੀਗਾ, ਲੋਕਾਂ ਨੂੰ ਦਵਾਈਆਂ ਫ੍ਰੀ ਦਿੰਦਾ ਸੀਗਾ, ਹੋਰ ਬੜੇ ਕੰਮ ਸੇਵਾ ਕਰਦਾ ਸੀਗਾ। ਯਾਰ ਇੰਨੀ ਸੇਵਾ ਕਰਨ ਦਾ ਕੀ ਤੇਰਾ ਮਤਲਬ ਹੈ? ਇੱਕ ਮਾੜੀ ਜਿਹੀ ਗਲਤੀ ਨੇ ਤੇਰੀ ਸਾਰੀ ਖੂਹ ਦੇ ਵਿੱਚ ਸੇਵਾ ਪਾਤੀ। ਕੱਲ ਨੂੰ ਅਗਲੇ ਪਤਾ ਕੀ ਕਹਿ ਦਿੰਦੇ ਹੈਗੇ ਆ, ਕਹਿੰਦੇ ਲੈ ਬਾਬੇ ਨੇ ਪੈਸੇ ਖਾ ਲਏ ਹੋਣੇ ਆ, ਬਾਬੇ ਨੇ ਲੱਖ ਦੋ ਲੱਖ ਖਾ ਲਿਆ ਹੋਣਾ, ਪੰਜ ਲੱਖ ਖਾ ਲਿਆ ਹੋਣਾ। ਐਦਾਂ ਕਮੈਂਟਾਂ ਦੇ ਵਿੱਚ ਮਾਰਨਾ ਸੀਗਾ ਗੇੜਾ। ਇਹ ਮੀਡੀਆ ਦੇ ਵਿੱਚ ਤਾਂ ਤੁਹਾਡੇ ਵਿੱਚ ਸੰਗਤ ਦੇ ਵਿੱਚ ਰੱਖਦਾ ਵੀ ਇਹ ਕਰਤੂਤਾਂ ਹੋ ਰਹੀਆਂ, ਤੁਸੀਂ ਦੱਸੋ ਵੀ ਗਲਤ ਹੋ ਰਹੀਆਂ ਸਹੀ ਹੋ ਰਹੀਆਂ ਨੇ। ਧੀਆਂ ਭੈਣਾਂ ਆਉਂਦੀਆਂ ਕੱਲ ਨੂੰ ਹੋਰ ਬੱਚੇ ਦੇ ਪਤਾ ਨਹੀਂ ਕੀ ਖਾਂਦਾ, ਕਿਹੜਾ ਨਸ਼ਾ ਕਰਦਾ, ਬੱਚੇ ਦੇ ਉੱਤੇ ਦਸ ਸਾਲ ਦੇ ਬੱਚੇ ਦਾ ਵੀ ਬਲਾਤਕਾਰ ਹੋ ਸਕਦਾ।
ਧਰਮ ਦਾ ਜਿਹੜਾ ਚੋਲਾ ਪਾਈ ਫਿਰਦੇ ਨੇ, ਉਹ ਹੁਣ ਸੁਧਰ ਜਾਣ। ਇਹ ਵੀਡੀਓ ਦਾ ਮਤਲਬ ਇਹ ਆ ਵੀ ਉਹ ਸੁਧਰ ਜਾਣ ਅ- ਅਗਲੀ ਵਾਰੀ ਉਹਨਾਂ।
ਆਹ ਬੰਦੇ ਸੁਧਰ ਜਾਣ, ਜਿਹੜਾ ਜਿਹੜਾ ਸਾਡੇ ਧੱਕੇ ਚੜਦਾ ਗਿਆ ਅਸੀਂ ਏਦਾਂ ਹੀ ਨੰਗੇ ਕਰਦੇ ਰਹਿਣਾ।
ਤਾਂ ਅੱਜ ਲੁਧਿਆਣੇ ਦੇ ਵਿੱਚ ਆ ਇੱਕ ਵਾਇਰਲ ਵੀਡੀਓ ਜਿਹੜੀ ਆ ਉਹ ਸਾਹਮਣੇ ਆਂਦੀ ਆ, ਤਾਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਅੱਜ ਇੱਥੇ ਪਹੁੰਚੀਆਂ ਨੇ। ਗੱਲਬਾਤ ਕਰਦੇ ਆ, ਮਾਮਲਾ ਕੀ ਆ ਉਹ ਜਾਣਦੇ ਆ। ਵਾਇਰਲ ਵੀਡੀਓ ਇੱਥੇ ਕਿਹਾ ਜਾ ਰਿਹਾ ਵੀ ਇੱਕ ਸੇਵਾਦਾਰ ਸੀ ਗੁਰਦੁਆਰੇ ਦਾ, ਪ੍ਰਧਾਨ ਵੀ ਕਿਹਾ ਜਾ ਰਿਹਾ। ਤਾਂ ਹੁਣ ਗੱਲਬਾਤ ਕਰਦੇ ਆ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤਾਂ ਨੂੰ, ਜਿੰਨੀਆਂ ਵੀ ਸੰਗਤਾਂ ਦੇਖਦੀਆਂ ਪਈਆਂ ਦੇਸਾਂ ਪ੍ਰਦੇਸਾਂ ਦੇ ਵਿੱਚ, ਸਾਰੇ ਦਾ ਪਹਿਲਾਂ ਫਤਿਹ ਗਜਾਓ ਸਾਰੇ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਦੂਜੀ ਗੱਲ ਇਹ ਤੇ ਮੁੱਖ ਜਥੇਦਾਰ ਸਾਡਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਰਾਜਾ ਰਾਜ ਸਿੰਘ ਦੀ ਰੇਨ ਦੇਣ ਦੇ ਹੇਠਾਂ ਰਹਿੰਦੇ ਆ, ਤੇ ਹੁਣ ਵੀ ਇਹੀ ਉਹਨਾਂ ਦੀ ਰੇਨ ਦੇਣ ਹੇਠਾਂ ਰਹਿ ਕੇ ਕੰਮ ਕਰਦੇ ਆ। ਤੇ ਇੱਕ ਸਾਨੂੰ ਇੱਕ ਭੂੰਡ ਆਸ਼ਿਕ ਮਿਲਿਆ ਸੀਗਾ, ਅਸੀਂ ਉਹਦਾ ਪਤਾ ਕਰਨ ਵਾਸਤੇ ਆਏ ਸੀ ਇੱਥੇ, ਪਰ ਉਹ ਬੰਦਾ ਮਿਲਿਆ ਨਹੀਂ ਹੈਗਾ ਇੱਥੇ ਅਜੇ ਇਸ ਟਾਈਮ ਤੇ। ਪਰ ਮੈਂ ਤੁਹਾਡੇ ਸਾਹਮਣੇ ਸੰਗਤ ਜੀ ਪਹਿਲਾਂ ਹੀ ਕਹਿ ਦਿੰਦਾ ਵੀ ਹਜੇ ਮੈਂ ਵੀਡੀਓ ਨਹੀਂ ਦਿਖਾਉਣੀ ਹੈਗੀਆਂ, ਜੋ ਵੀਡੀਓ ਮੇਰੇ ਕੋਲੇ ਆ ਚੁੱਕੀਆਂ ਨੇ ਵੀਡੀਓ ਉਦੋਂ ਦਿਖਾਊਂਗਾ ਜਦੋਂ ਮੇਰੇ ਕੋਲੇ ਉਹ ਭੂੰਡ ਆਸ਼ਿਕ ਆ ਜਾਊਗਾ। ਤੇ ਮੇਰੀ ਬੇਨਤੀ ਉਹਨੂੰ ਇਹ ਆ ਵੀ ਜਿੱਥੇ ਵੀ ਤੂੰ ਹੈਗਾ ਸੁੱਚ ਸੁੱਚ ਬੰਦ ਕਰਕੇ ਬੈਠਾ, ਜਿੱਥੇ ਮਰਜ਼ੀ ਬੈਠਾ, ਤੂੰ ਮੇਰੇ ਕੋਲੇ ਆਣ ਕੇ ਮਿਲ ਲਾ ਤੇ ਤੇਰਾ ਭਲਾ ਹੋ ਜਾਊਗਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ।
ਨਹੀਂ ਵੀ ਕਿੱਦਾਂ ਦੀਆਂ ਵੀਡੀਓ ਹੈ, ਕੀ ਮਾਮਲਾ ਹੈ?
ਬਾਬਾ ਜੀ ਇਹਦੇ ਵਿੱਚ ਇਦਾਂ ਦੀਆਂ ਵੀਡੀਓ ਨੇ, ਇੱਥੇ ਕਮਰਾ ਹੈਗਾ, ਗੰਦੀਆਂ ਵੀਡੀਓ ਨਹੀਂ ਅਸੀਂ ਦਿਖਾ ਸਕਦੇ ਜਿਹੜੇ ਬੱਚਿਆਂ ਦੇ ਮੂਹਰੇ ਵੀ ਆ ਸਕਦੀਆਂ ਨੇ। ਇੱਕ ਜਿਹੜਾ ਕਾਂਡ ਦੇਖਿਆ ਨਾ ਤੁਸੀਂ ਨਾਨਕਸਰ ਵਾਲਿਆਂ ਦਾ, ਉਹ ਤੋਂ ਵੀ ਭੈੜੀਆਂ ਵੀਡੀਓ ਨੇ। ਇੱਕ ਫਿਰ ਇੱਕ ਹੋਰ ਹੋਇਆ, ਇੱਕ ਸਾਧੂ ਜਿਹਾ ਸੀਗਾ ਸ਼ੰਕਰਾ ਰਾਮ ਦਾ, ਉਹ ਵੀ ਉਹ ਵੀ ਆਸ਼ਿਕ ਸੀਗਾ, ਭੂੰਡ ਆਸ਼ਿਕ, ਉਹ ਵੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ, ਉਸ ਤੋਂ ਵੀ ਭੈੜੀਆਂ ਵੀਡੀਓ ਸਾਡੇ ਕੋਲੇ ਹੈਗੀਆਂ ਨੇ। ਇੱਦਾਂ ਕਿੱਦਾਂ ਅਸੀਂ ਕਿੱਦਾਂ ਦਿਖਾ ਦਈਏ?
ਨਹੀਂ ਨਹੀਂ ਇਹਦਾ ਗੁਰੂ ਘਰ ਦੇ ਨਾਲ ਕੀ ਅਹ, ਤੁਸੀਂ
ਉਹ ਗੁਰੂ ਘਰ ਦੇ ਨਾਲ ਇਹ ਆ ਵੀ ਗੁਰੂ ਘਰ ਦੇ ਵਿੱਚ ਇਹ ਰਹਿੰਦਾ, ਇਹੀ ਮੁੰਡਿਆਂ ਕੋਲੇ ਗਏ ਸੀ, ਉਹ ਕਹਿੰਦੇ ਉਹਨਾਂ ਨੇ ਪੱਲਾ ਝਾੜਤਾ ਜੀ, ਉਹ ਬੰਦਾ ਇੱਥੇ ਨਹੀਂ ਹੈਗਾ ਗਾ। ਤੇ ਸਾਡੇ ਕੋਲੇ ਫੋਟੋਆਂ ਹੈਗੀਆਂ ਨੇ ਸਾਡੇ ਕੋਲੇ, ਪਰ ਫੋਟੋਆਂ ਹੀ ਦਿਖਾ ਨਹੀਂ ਸਕਦੇਗੇ, ਠੀਕ ਹੈ ਨਾ।
ਗੁਰੂ ਘਰ 'ਚ ਉਹਦਾ ਕੀ ਰੋਲ ਸੀਗਾ?
ਰੋਲ ਉਹ ਕਹਿੰਦੇ ਸਾਨੂੰ ਜਿੱਥੋਂ ਤੱਕ ਸਾਡੇ ਕੋਲੇ ਪ੍ਰੂਫ ਪਏ ਹੋਏ ਆ, ਡਾਕੂਮੈਂਟ ਪਏ ਹੋਏ ਆ, ਉਹ ਉਹਦਾ ਆਪ ਮਾਲਕ ਹੈ ਗੁਰਦੁਆਰੇ ਦਾ, ਇੱਥੋਂ ਦਾ ਗੁਰੂ ਘਰ ਦਾ ਮਾਲਕ ਆਪ ਹੈ। ਤੇ ਉਹ ਕਹਿੰਦਾ ਉਹ ਬੰਦੇ ਨੇ ਇੱਥੇ ਆਣ ਕੇ ਗਲਤ ਕੰਮ ਕੀਤਾ। ਅਸੀਂ ਵੀਡੀਓ ਵੀ ਸਾਰੀਆਂ ਦੇਖ ਲਈਆਂ, ਕਮਰੇ ਵੀ ਚੈੱਕ ਕਰ ਲਿਆ, ਤੇ ਜਿਹੜਾ ਇੱਕ ਦਫ਼ਤਰ ਹੈ ਉਹ ਦਫ਼ਤਰ ਦੀ ਵੀਡੀਓ ਮੈਨੂੰ ਸੌ ਪਰਸੈਂਟ ਹੈ ਉਹੀ ਆ।
ਉਹ ਖੋਲ ਨਹੀਂ ਰਹੀ।
ਪਾਉਣਗੇ ਜੀ ਕਾਬੂ, ਇਹਦੇ ਦੇਖਦੇ ਆ, ਜੇ ਨਾ ਹੋਇਆ ਇਹ ਸੰਗਤ ਜੇ ਜੇ ਇਹਨਾਂ ਨੇ ਵੜਨ ਦਿੱਤਾ, ਨਹੀਂ ਤਾਂ ਸੰਗਤ ਆਪ ਹੀ ਬਿਠਾਵਾਂਗੇ, ਸਿੰਘ ਬਿਠਾਵਾਂਗੇ, ਅਸੀਂ ਆਪ ਕੱਪ ਕਰਾਂਗੇ ਤੇ ਕਾਰਵਾਈ। ਤੇ ਜਿੰਨ ਚ
ਜਿਹਦੇ ਤੁਸੀਂ ਕਹਿ ਰਹੇ ਹੋ ਵੀ ਵੀਡੀਓ ਗਲਤ ਵੀਡੀਓ ਹੈ, ਜਿਹਦੇ ਨਾਲ ਆ, ਉਹਦੇ ਬਾਰੇ ਕੁਝ ਪਤਾ ਲੱਗਿਆ ਅਜੇ ਤੱਕ?
ਪਤਾ ਨਹੀਂ ਉਹ ਫੋਨ ਬੰਦ ਕੀਤਾ ਹੋਇਆ। ਉਹ ਬੰਦੇ ਜਿਹੜੇ ਹੈਗੇ ਉਹ ਕਹਿ ਰਹੇ ਵੀ ਅਸੀਂ ਉਨਕੇ ਵੀ ਫੋਨ ਕਰਕੇ ਬੁਲਾ ਲਓ, ਕਹਿੰਦੇ ਵੀ ਅਸੀਂ ਮਾਲਕ ਆ। ਇੱਕ ਜਿਹੜਾ ਦਫ਼ਤਰ ਆ ਉਹਦੇ ਵਿੱਚ ਚਾਬੀ ਆ ਇੱਕ, ਉਹ ਜਿਹੜੀ ਚਾਬੀ ਜੇ ਦਫ਼ਤਰ ਖੋਲ੍ਹਿਆ ਜਾਵੇ ਉਹਦੇ ਵਿੱਚੋਂ ਅੱਧਾ ਸਮਾਨ ਕੁਛ ਨਿਕਲ ਸਕਦਾ, ਮਿਲ ਸਕਦਾ। ਤੇ ਹੁਣ ਤਾਂ ਉਹ ਦਫ਼ਤਰ ਵੀ ਇਹ ਕਹਿੰਦੇ ਸਾਡੇ ਕੋਲ ਚਾਬੀ ਨਹੀਂ ਹੈਗੀ, ਖੋਲ੍ਹ ਹੀ ਨਹੀਂ ਰਹੇਗੀ।
ਨਹੀਂ, ਗੁਰੂ ਘਰ ਦਾ ਮਾਲਕ ਕਿਸ ਤਰ੍ਹਾਂ ਹੋ ਸਕਦਾ ਜੀ? ਮਤਲਬ ਕੋਈ ਸੰਸਥਾ, ਕੋਈ ਕਮੇਟੀ?
ਉਹ ਕਹਿ ਰਹੇ ਆ ਮੈਨੂੰ, ਸਾਨੂੰ ਪਤਾ ਲੱਗਿਆ ਵੀ ਉਹ ਕਹਿੰਦੇ ਵੀ ਸਾਨੂੰ ਜਿੱਥੋਂ ਪਤਾ ਲੱਗਿਆ, ਜਿੱਥੋਂ ਵੀਡੀਓ ਆਈਆਂ ਨੇ ਨਾ ਸਾਡੇ ਕੋਲੇ ਲੀਕ ਹੋ ਕੇ, ਉਹ ਕਹਿੰਦੇ ਸੀ ਵੀ ਉਹ ਮਾਲਕ ਆ, ਉਹਦੇ ਕਈ ਕਈ ਪਲਾਟ ਵੀ ਹੈਗੇ ਆ, ਹੋਰ ਵੀ ਹੈਗੇ ਆ, ਤੇ ਗੁਰੂ ਘਰ ਬਣਾਇਆ ਉਹਦੇ ਨਾਲ, ਇੱਥੇ ਕਿਰਾਇਆ ਵੀ ਲੈਂਦਾ, ਪੈਸੇ ਵੀ ਲੈਂਦਾ, ਨਾਲ ਕਮੇਟੀ ਉਹਨੇ ਬਣਾਈ ਹੋਈ ਆ, ਮੂਹਰੇ ਕਮੇਟੀ ਹੋ ਕੇ ਕੰਮ ਕਰਦੀ ਹੈਗੀ, ਆਪ ਉਹ ਪਿੱਛੇ ਰਹਿੰਦਾ ਹੈਗਾ।
ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਵੀਡੀਓ ਤੁਹਾਡੇ ਕੋਲ ਹੈਗੀਆਂ ਨੇ, ਉਹਦੇ ਵਿੱਚ ਉਸ ਮਹਿਲਾ ਦਾ ਕੀ ਰੋਲ ਹੈਗਾ ਔਰ ਕੌਣ ਹੈ ਉਹ ਮਹਿਲਾ?
ਮੇਲਾ ਰੋਲ ਉਹਦੇ ਵਿੱਚ ਇਹੀ ਆ ਵੀ ਸਾਡੇ ਕੋਲੇ ਅਜੇ ਵੀਡੀਓ ਆਈ ਆ, ਉਹਦੇ ਵਿੱਚ ਪੂਰਾ ਗੰਦ ਦਿਖਾਇਆ ਹੋਇਆ, ਤੇ ਉਹਦੇ ਵਿੱਚ ਅਸੀਂ ਮਹਿਲਾ ਦਾ ਜਾਣਦੇ ਨਹੀਂ, ਨਾ ਹੀ ਨਹੀਂ ਜਾਣਦੇਗੇ। ਸਾਨੂੰ ਉਹਦੇ ਨਾਲ ਕੋਈ ਗਲਤ ਹਰਕਤਾਂ ਕੀਤੀਆਂ, ਮਾੜੀਆਂ ਹਰਕਤਾਂ ਕੀਤੀਆਂ, ਪਰ ਉਹ ਜਾਣਦੇ ਨਹੀਂ ਹੈਗੇ ਅਸੀਂ ਉਹਨੂੰ।
ਤੇ ਉਹ ਗੁਰੂ ਘਰ ਦੇ ਵਿੱਚ ਹੈ ਵੀਡੀਓ ਜਾਂ ਕਿਤੇ ਹੋਰ ਜਗ੍ਹਾ ਤੇ ਬਣੀ ਹੈ?
ਉਹ ਵੀਡੀਓ ਗੁਰੂ ਘਰ ਦੀ ਆ, ਜਿਹੜੇ ਹਿਸਾਬ ਨਾਲ ਹੁਣ ਇਸ ਟਾਈਮ ਮੈਂ ਵੀਡੀਓ ਮਿਲਾਈ ਆ, ਵੀਡੀਓ ਆ ਜਗ੍ਹਾ ਨਾਲ ਮਿਲਾਈ ਆ, ਜਿੱਦਾਂ ਉੱਥੇ ਰੰਗ ਵੀਡੀਓ ਦੇ ਵਿੱਚ ਲੱਥਾ, ਜਿੱਦਾਂ ਉਹਦਾ ਕੈਮਰੇ, ਉਹਦਾ ਫੋਟੋਆਂ ਪਈਆਂ, ਸਾਰਾ ਕੁਝ ਉੱਥੇ ਪਈਆਂ ਨੇ, ਉਹੀ ਚੀਜ਼ਾਂ ਨੇ ਉਹ ਦਫ਼ਤਰ ਦੇ ਵਿੱਚ ਹੈਗੀਆਂ ਨੇ।
ਨਾਲ ਨਾਲ ਦੇ ਮਤਲਬ ਦਫ਼ਤਰ 'ਚ ਹੈ।
ਹਾਂ, ਨਾਲ ਦਫ਼ਤਰ ਆ, ਦੇਖ ਲਓ, ਮਾਰ ਲਓ ਕੈਮਰਾ, ਦਫ਼ਤਰ ਲੱਗਾ, ਆਜੋ ਦਿਖਾਣਾ ਤੁਹਾਨੂੰ, ਆਜੋ ਸਾਰੇ ਚੈੱਕ ਕਰੋ।
ਉਹ ਉਹਨਾਂ ਦੀ ਕਮੇਟੀ ਨੂੰ ਨਹੀਂ ਪਤਾ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਜਾਂ ਕੁਛ ਵੀ?
ਉਹ ਯਾਰ ਬਾਬਾ ਜੀ, ਮੈਂ ਉਹਨੂੰ ਇੱਕ ਫੋਟੋ ਦਿਖਾਈ ਆ, ਉਹ ਪਾਗਲ ਹੋ ਗਿਆ। ਉਹ ਬਾਈ ਜੀ ਮੇਰਾ ਬੱਚਾ, ਮੇਰਾ ਪੁੱਤ ਸੇਵਾ ਕਰਦਾ ਹੈਗਾ, ਚੱਲ ਮੈਂਬਰ ਆ, ਉਹ ਮੱਥੇ ਤੇ ਸਿਰ ਹੱਥ ਮਾਰ ਕੇ ਰੋਣ ਲੱਗ ਗਿਆ।
ਆਪਦੇ ਕਮੇਟੀ ਮੈਂਬਰ ਉਹਨਾਂ ਦੇ?
ਆਪ ਹਾਂ ਆਪਣੇ ਬੰਦੇ, ਉਹ ਇੱਕ ਫੋਟੋ ਦਿਖਾਈ ਆ, ਇੱਥੇ ਮੁੰਡੇ ਬੈਠੇ ਖੜੇ ਹੋਏ ਵਿਚਾਰੇ, ਇੰਨਾ ਕੁ ਵਿਚਾਰੇ ਨੂੰ ਨਾ, ਮੈਨੂੰ ਛੇ ਦਿਨ ਨੀਂਦ ਨਹੀਂ ਆਈ ਜਿੱਦਣ ਦੀਆਂ ਮੇਰੇ ਕੋਲੇ ਵੀਡੀਓ ਆਇਆ। ਮੈਂ ਭੱਜਿਆ ਫਿਰਦਾ ਵੀ ਮੈਂ ਕਿਹਾ ਕਾਂਡ ਕਿੱਥਾਂ ਹੋ ਗਿਆ, ਵੀ ਗੁਰੂਆਂ ਘਰਾਂ ਦੇ ਵਿੱਚ ਤਾਂ ਸੰਗਤ ਆਉਂਦੀ ਆ, ਸਾਡੇ ਬੱਚੇ ਕਿੱਦਾਂ ਕਿੱਦਾਂ ਦੇਖਦੇ ਹੋਣਗੇ, ਸਾਡੇ ਘਰਾਂ ਦੇ ਵਿੱਚ ਕਿੱਦਾਂ ਜਾਣਗੇ ਗੁਰੂ ਘਰਾਂ ਦੇ ਵਿੱਚ ਬੱਚੇ ਸਾਡੇ, ਗੁਰੂ ਘਰਾਂ ਦੇ ਵਿੱਚ ਸਾਡੇ ਇਹ ਕੰਮ ਹੋਣ ਲੱਗ ਜਾਣ ਤਾਂ ਲੱਖ ਲਾਹਨਤ ਆ ਇਦਾਂ ਦੇ ਕੀਰਤਨ ਕਰਨ ਆ। ਇੱਥੇ ਬੰਦਾ ਜਾ ਕੀਰਤਨ ਕਰਦਾ, ਮੈਂ ਤੁਹਾਨੂੰ ਦਿਖਾਉਣਾ ਹੈਗਾ, ਲੈ ਲਈ ਆਹ ਹੀ ਆ ਬੰਦਾ, ਆਹ ਦੇਖੋ ਆਹ ਚੌਰਾ, ਇਹ
ਲਾ ਲਈ ਲੈ ਲਈ ਲੈ ਲਈ, ਕੋਈ ਨਹੀਂ, ਕਰ ਲਈ ਹੈ, ਹਾਂ ਕਰ ਲਈ ਕਰ ਲਈ ਹੈ।
ਠੀਕ ਹੈ ਜੀ।
ਚੌਰੇ ਨੂੰ ਕਹਿੰਦਾ ਮੇਰੇ ਸਾਹਮਣੇ ਆ ਜਾ ਬੰਦਿਆਂ ਤਰ੍ਹਾਂ, ਤੇ ਮੈਂ ਜਲੂਸ ਤੇਰਾ ਬੜਾ ਕਰੂ ਤੇ ਡਾਂਗ ਤੇਰੇ ਉਹ ਫੇਰਨੀ ਆ। ਤੇ ਸਰਕਾਰ ਨੂੰ ਵੀ ਬੇਨਤੀ ਆ, ਮੈਂ ਸਰਕਾਰ ਨੂੰ ਅਫਸਰਾਂ ਕੋਲੇ ਜੇ ਕੋਈ ਗੱਲ ਨਹੀਂ ਕੀਤੀ ਗੀ, ਅਸੀਂ ਕਾਰਵਾਈ ਕਰਨ ਆਏ ਸੀਗੇ, ਅਫਸਰਾਂ ਨੂੰ ਬੇਨਤੀ ਆ ਵੀ ਇਹ ਤੇ ਫੜ ਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਹੁਣ ਕੀ ਅਲਟੀਮੇਟਮ ਕੀ ਦਿੱਤਾ ਜਿਹੜੇ ਸੰਸਥਾ ਦੇ ਬਾਕੀ ਮੈਂਬਰ ਵੀ ਨੇ?
ਇਹ ਕਹਿੰਦੇ ਵੀ ਤੁਹਾਨੂੰ ਫੜ ਕੇ ਦੱਸਦੇ ਆ ਜੀ, ਦਿੰਦੇ ਆ ਕਹਿੰਦੇ। ਇਹਨਾਂ ਨੇ ਕਹਿਤਾ ਵੀ ਕਹਿੰਦੇ ਬਾਬਾ ਜੀ ਤੁਹਾਡੀ ਮਦਦ ਕਰਦੇ ਆ, ਇਹਨਾਂ ਨੇ ਸਾਫ਼ ਕਹਿਤਾ ਸਾਨੂੰ ਵੀ ਕਹਿੰਦੇ ਜੀ ਤੁਹਾਡੀ ਟਾਈਮ ਬੰਨ੍ਹਦੇ, ਹੁਣ ਆਪਾਂ ਕਰਦੇ ਹਾਂ ਗੱਲ ਇਹਨਾਂ ਨਾਲ,
ਠੀਕ, ਕੋਈ ਟਾਈਮ ਬੰਨਿਆ ਜਾਂ ਕਿੱਦਾਂ?
ਤੁਹਾਨੂੰ ਤੁਹਾਨੂੰ ਪੱਕਾ ਪਤਾ ਬੰਦਾ ਇਹੀ ਸੀ?
ਟਾਈਮ। ਮੈਂ ਕਿਹਾ ਜੀ ਮੈਂ ਤੁਹਾਨੂੰ ਇੱਕ ਫੋਟੋ ਦਿਖਾ ਦਿੰਦਾ, ਜਿਹੜੀ ਵੀਡੀਓ ਮੇਰੇ ਕੋਲੇ ਫੋਟੋ ਪਈ, ਇਕੱਲੀ ਫੋਟੋ ਦਿਖਾਊਂਗਾ, ਇੱਕ ਫੋਟੋ ਦਿਖਾਊਂਗਾ ਇਕੱਲੀ ਮੈਂ।
ਨਹੀਂ, ਫੋਟੋਆਂ ਭੇਜ ਦਿਓ, ਕੋਈ ਨਾ, ਫੋਟੋਆਂ ਭੇਜ
ਬਾਬਾ ਜੀ, ਉਸ ਮਹਿ ਉਸ ਮਹਿਲਾ ਨਾਲ ਕੋਈ ਗੱਲਬਾਤ ਹੋਈ ਜਿਸ ਦੇ ਨਾਲ ਕੁਝ?
ਜੀ, ਫੋਟੋ ਦਿਖਾ ਦਿਓ, ਦਿਖਾ ਲੈਣ ਦਿਓ ਇੱਕ ਫੋਟੋ।
ਮੇਲਾ ਕਹਿੰਦੇ ਨਹੀਂ ਜਦੋਂ ਆਪਣਾ ਹੋ ਜਾਵੇ ਨਾ ਆਪਣਾ, ਅੱਜ ਕੱਲ ਨੰਗਾ ਕਲਯੁਗ ਨਾਚ ਨੱਚਦਾ, ਨੰਗਾ ਨਾਚ ਹੈ, ਕਲਯੁਗ ਨੰਗਾ ਨਾਚ ਕਰਾ ਰਿਹਾ। ਮੇਰੇ ਸੁਣਨ ਚ ਆਇਆ ਉਹਦੀ ਕੁੜੀ ਸੀ, ਹੋਰ ਦੱਸ ਮੈਨੂੰ ਉਹਦੀ ਕੁੜੀ ਉਹਨੇ ਗੋਦ ਲੈ ਕੇ ਪਾ ਲਈ ਸੀਗੀ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ, ਜਿੱਥੋਂ ਤੱਕ ਸਾਨੂੰ
ਨਹੀਂ ਨਹੀਂ, ਕੁੜੀ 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 ਕਿੱਦਾਂ ਸੀ? ਗੋਦ ਲਈ? ਗੋਦ ਗੋਦ ਕੋਈ ਡਾਕੂਮੈਂਟੇਸ਼ਨ ਸੀ ਜਾਂ ਮੂੰਹ ਜਵਾਨੀ?
ਪਤਾ ਨਹੀਂ ਜੀ, ਹੁਣ ਮੈਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਜਿੱਥੋਂ ਤੱਕ ਗੰਦੀ ਹਰਕਤ ਆਈ ਆ, ਬੇਅਦਬੀ ਹੋ ਰਹੀ ਆ, ਮੈਂ ਤਾਂ ਉਹਦੇ ਮੁੱਦੇ ਤੱਕ ਆ ਵੀ ਜਿੱਥੋਂ ਤੱਕ ਉਹਨਾਂ ਨੇ ਮੈਨੂੰ ਦੱਸਿਆ ਸੀ, ਮਾੜਾ ਮੋਟਾ ਮੈਸੇਜ ਦਿੱਤਾ ਵੀ ਇੱਥੋਂ ਤੱਕ ਆਹ ਗੱਲਬਾਤ ਉਹਨਾਂ ਦੀ ਹੈਗੀ ਹੈ।
ਨਹੀਂ ਨਾ, ਤੁਹਾਡਾ ਕਹਿਣ ਦਾ ਮਤਲਬ ਪਹਿਲਾਂ ਜਿਸ ਬੱਚੀ ਨੂੰ ਉਹਨੇ ਗੋਦ ਲਿਆ ਸੀ ਉਹਦੇ ਨਾਲ ਹੀ ਉਹਦੇ ਅ, ਤੁਸੀਂ ਫੋਟੋ ਦਿਖਾ ਰਹੇ ਸੀ, ਫੋਟੋ ਦਿਖਾ ਸਕਦੇ?
ਹਰਕਤਾਂ ਮਾਰੀਆਂ ਨੇ ਉਹਦੇ ਨਾਲ ਹੀ। ਫੋਟੋ ਦਿਖਾ ਰਿਹਾ ਜੀ ਮੈਂ ਤੁਹਾਨੂੰ, ਇੱਕ ਮਿੰਟ ਇੱਕ ਮਿੰਟ ਫੋਨ, ਹੈਲੋ ਬਾਈ ਦੋ ਮਿੰਟ ਰੁਕਿਓ, ਮੈਂ ਕਰਦਾ ਬੈਕ ਕਾਲ। ਇੱਕ ਮਿੰਟ ਜੀ, ਇੱਕ ਮਿੰਟ ਸੰਗਤ ਜੀ, ਦਿਖਾ ਰਿਹਾ ਤੁਹਾਨੂੰ ਮੈਂ ਫੋਟੋ ਦਿਖਾ ਰਿਹਾ ਮੈਂ ਤੁਹਾਨੂੰ ਫੋਟੋ ਵੀ ਇਦਾਂ ਦਾ ਮਾੜਾ ਬੰਦਾ, ਹਰਕਤਾਂ ਇੰਨੀਆਂ ਗੰਦੀਆਂ ਹਰਕਤਾਂ, ਆਹ ਦੇਖੋ ਜੀ। ਪਰ ਮੈਂ ਫੋਟੋ ਦਿਖਾ ਸਕਦਾ ਸੰਗਤ ਜੀ ਇਹ ਬੰਦੇ ਦੀ ਇਹਨੂੰ, ਪਰ ਮੈਂ ਉਦਾਂ ਨਹੀਂ। ਲਓ ਜੀ ਕੱਲੀ ਫੋਟੋ ਦੇਖ ਲਓ, ਪਰ ਮੈਂ ਬੱਚਿਆਂ ਨੇ ਸਾਡਿਆਂ ਨੇ ਵੀ ਵੀਡੀਓ ਦੇਖਣੀ ਆ, ਫਿਰ ਕੀ ਗੱਲ ਸਾਡੇ ਬੱਚੇ ਸਾਡੀਆਂ ਭੈਣਾਂ ਕੱਪੜਾ ਥੋੜੀ ਪਾ ਕੇ ਦੇਖਣਗੀਆਂ ਟੀਵੀ ਦੇ ਉੱਤੇ।
ਬਾਬਾ ਜੀ, ਇੱਧਰ ਨੂੰ ਕਰਿਓ ਮਾੜੀ, ਤੁਹਾਡਾ ਕੈਮਰਾ ਬੰਦ।
ਆ ਲਓ ਜੀ, ਲਓ ਜੀ, ਲਓ ਜੀ, ਲਓ ਜੀ, ਉਹ ਕੰਜਰ ਘਾਟ ਜਿਹਾ ਵਧਾ ਲੈਂਦੇ ਥੋੜ੍ਹਾ ਜਿਹਾ, ਕੀ ਹੁੰਦਾ ਇਹ। ਆ ਲਓ ਜੀ
ਬਾਬਾ ਬਾਬਾ ਜੀ, ਇਹ ਤਾਂ ਕੱਲੇ ਦੀ ਫੋਟੋ ਦਿਖ ਰਹੀ ਹੈ।
ਬਾਬਾ ਜੀ, ਕੱਲੇ ਦੀ ਵੀ ਹੈਗੀ ਆ, ਤਾਂ ਹੀ ਕੱਲੀ ਸਕਰੀਨ ਸ਼ਾਟ ਲਿਆ ਨਾ ਮੈਂ ਤਾਂ ਕੱਲੇ ਦਾ, ਉਹ ਕੱਲੇ ਦੀ ਹੈਗੀ ਨਾ, ਕੱਲੇ ਦੀ ਦੂਜੀ ਵੀ ਹੈ ਨਾ ਥੱਲੇ, ਉਹ ਦਿਖਾ ਨਹੀਂ ਸਕਦੇ ਨਾ ਆਪਾਂ।
ਇਹ ਤਾਂ ਕੱਲੇ ਦੀ ਫੋਟੋ ਹੈ।
ਇਹ ਤਾਂ ਸ਼ਾਟ ਲਿਆ ਮੈਂ, ਇਹ ਸਿਰਫ ਸ਼ਾਟ ਲਿਆ ਦਿਖਾਉਣ ਵਾਸਤੇ ਮੀਡੀਆ ਦੇ ਵਿੱਚ। ਆ ਲਓ ਜੀ, ਇਹ ਤਾਂ ਕੱਲਾ ਸ਼ਾਟ ਲਿਆ ਜੇ ਮੈਂ, ਤੇ ਅਸੀਂ ਬੱਚਿਆਂ ਨੂੰ ਥੋੜੀ ਦਿਖਾਉਣੀ ਆ, ਸੰਗਤ ਹੁਣ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਥੋੜੀ ਦੇਖਣਗੀਆਂ, ਇਹ ਸਾਡੀਆਂ ਧੀਆਂ ਭੈਣਾਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਕੀ ਅ, ਮੁੱਕੀ ਹੈ ਕਿਆ ਹੈ? ਤੁਸੀਂ ਹੁਣ ਕੀ ਕਾਰਵਾਈ ਇੱਥੇ ਕੀ ਕਰਕੇ ਕੀ ਚੱਲੇ ਹੋ?
ਅਸੀਂ ਇੱਥੇ ਕਾਰਵਾਈ ਇਹ ਕਰਨੀ ਹੈਗੀ ਆ, ਇਹ ਬੰਦਾ ਲੱਭਣਾ ਹੈਗਾ ਕਿੱਥੇ ਆ, ਇਹਨੂੰ ਪਰਚਾ ਪਵਾਵਾਂਗੇ ਤੇ ਇੱਥੇ ਕਾਰਵਾਈ ਜਿਹੜੀ ਸਰਕਾਰ ਕੋਲੋਂ ਸਰਕਾਰ ਕੋਲੋਂ ਕਾਰਵਾਈ ਕਰਾਵਾਂਗੇ ਅਸੀਂ। ਅਸੀਂ ਜੇ ਨਾ ਕੀਤੀ ਸਰਕਾਰ ਨੇ, ਫਿਰ ਸੰਗਤ ਸਿੰਘਾਂ ਦਾ ਡੰਡਾ ਦਾ ਕਾਇਮ ਹੁੰਦਾ ਹੀ ਆ, ਡੰਡਾ ਜ਼ਰੂਰ ਵਿਰੂਗਾ ਜਿੱਥੇ ਵੀ ਮਿਲ ਗਿਆ ਅਸੀਂ ਫੇਰ ਨਾ ਉਹਨੂੰ ਬੰਦਿਆਂ ਤਰ੍ਹਾਂ ਕਹਿੰਦੇ ਵੀ ਬੰਦਿਆਂ ਤਰ੍ਹਾਂ ਆ ਜਾ। ਤੇ ਸੰਗਤਾਂ ਨੂੰ ਬੇਨਤੀ ਆ ਤੇ ਵੱਧ ਤੋਂ ਵੱਧ ਇਹਦੇ ਵਿੱਚ ਆਪਾਂ ਮਦਦ ਕਰੀਏ, ਜਿੱਥੇ ਵੀ ਕਿਤੇ ਇਦਾਂ ਦਾ ਕੰਮ ਹੁੰਦਾ, ਕੋਈ ਕਾਂਡ ਕਰਦਾ ਵੀ ਉਹਨਾਂ ਨੂੰ ਆਪਾਂ ਫੜਿਆ ਕਰੀਏ। ਇਦਾਂ ਦੇ ਭੂੰਡ ਆਸ਼ਕ ਜਿਹੜੇ ਤੁਰੇ ਫਿਰਦੇ ਆ, ਸਾਡੇ ਗੁਰੂਆਂ ਘਰਾਂ ਨੂੰ ਬਦਨਾਮ ਕਰਦੇ ਪਏ ਆ, ਪਤਾ ਨਹੀਂ ਕਿਹੜਾ ਗਰਦਾਰ ਹੈ ਸਾਡੇ। ਦੇਖੋ ਆਹ ਗਰਦਾਰ ਹੈ ਅਸਲੀ, ਕਹਿੰਦੇ ਸਰਦਾਰ ਕਹਿੰਦੇ ਸਰਦਾਰ ਜਿਹੜੇ ਹੁੰਦੇ ਆ ਨਾ, ਉਹਨਾਂ ਦੇ ਮੂੰਹ ਤੇ ਨਹੀਂ ਲਿਖਿਆ ਹੁੰਦਾ ਗਰਦਾਰ ਆ, ਉਹਨਾਂ ਦੀਆਂ ਹਰਕਤਾਂ ਤੋਂ ਪਤਾ ਲੱਗਦਾ ਵੀ ਗਰਦਾਰ ਤੇ ਸਰਦਾਰ ਤੇ ਪਿੱਠ ਪਿੱਛੇ ਵਾਰ ਕਰਨ ਵਾਲੇ, ਗੁਰੂ ਮਹਾਰਾਜ ਦੇ ਉੱਤੇ ਛੁਰੀਆਂ ਚਲਾਉਣ ਵਾਲੇ ਐਦਾਂ ਦੇ ਬੰਦੇ ਹੁੰਦੇ ਆ। ਦੇਖੋ ਕਿੰਨੇ ਵਧੀਆ ਕੀਰਤਨ ਕਰਦਾ, ਬੱਚਿਆਂ ਨੂੰ ਸਾਰਾ ਕੁਝ ਸਿਖਾਉਂਦਾ ਹੈਗਾ ਸੰਗਤ ਜੀ। ਤੇ ਦੇਖ ਲਓ ਕੀ ਹਾਲ ਕਰਤੂਤਾਂ ਦੇਖ ਲਓ ਦੀਆਂ ਕੀ ਨੇ।
ਬਾਬਾ ਜੀ, ਮੀਡੀਆ ਨੂੰ ਤੁਸੀਂ ਕੋਈ ਸਬੂਤ ਨਹੀਂ ਦੇ ਰਹੇ, ਗੱਲ ਤਾਂ ਹੈ ਤੁਹਾਡੇ ਕੋਲ ਹੋਰ ਸਬੂਤ ਹੈ, ਪਰ ਮੀਡੀਆ ਨੇ ਖਬਰ ਚਲਾਣੀ ਹੈ ਤਾਂ ਕੁਝ ਸਬੂਤ ਤਾਂ ਹੋਵੇ ਨਾ।
ਸਬੂਤ ਮੈਂ ਦੇਵਾਂਗਾ ਜੇ ਮੈਂ ਸਬੂਤ ਬਾਬਾ ਜੀ ਮੈਂ ਤੁਹਾਨੂੰ ਦਿੱਤੀ ਆ, ਜਦੋਂ ਦਾ ਬੰਦਾ ਚਲਾ ਨਹੀਂ ਨਾ ਸਕਦੇ ਆਪਾਂ, ਜਿੰਨੇ ਚਿਰ ਬੰਦਾ ਨਹੀਂ ਆਪਾਂ ਉਹਦੇ ਕੋਲੋਂ ਪੁੱਛਣਾ ਹੈਗਾ, ਉਹਦੇ ਕੋਲੋਂ ਪੁੱਛਣਾ ਵੀ ਹਾਂ ਸੱਚ ਦੱਸ,
ਵੀਰੇ, ਮੀਡੀਆ 'ਚ ਪਤਾ ਗੱਲ ਕਿ ਚਲਾ ਨਹੀਂ ਸਕਦੇ ਗੇ, ਚਲਾ ਨਹੀਂ ਸਕਦੇ ਕਿ ਇੰਨੀ ਅਸ਼ਲੀਲ ਵੀਡੀਓ ਅਸੀਂ ਆਪਾਂ ਚਲਾ ਨਹੀਂ ਸਕਦੇ ਗੇ। ਅਸ਼ਲੀਲ ਇੰਨੀਆਂ ਵੀਡੀਓ ਆਪਾਂ ਚਲਾ ਨਹੀਂ ਸਕਦੇ
ਨਹੀਂ,
ਇੰਨੀਆਂ ਸੀਰੀਅਸ ਚਲਾਣੀਆਂ
ਵੀਰੇ।
ਕੀ ਉਹ ਤੁਹਾਨੂੰ ਲੱਗਦਾ ਕਿ ਇਹ ਵੀਡੀਓ ਜਿਹੜੀ ਹੈ ਸੱਚ ਨਹੀਂ ਹੋ ਸਕਦੀਆਂ?
ਸੱਚ ਨੇ ਸੌ ਪਰਸੈਂਟ ਤੇ ਦਿਖਾਉਣੇ ਆ ਇਹ ਬਾਬਾ ਜੀ ਉਹਨਾਂ ਨੂੰ ਬੰਦੇ ਨੂੰ ਫੜਾਂਗੇ, ਉਹ ਹੈਲਟ ਹੋ ਜੂ,
ਜੇ ਸੱਚ ਹੈ ਤਾਂ ਫਿਰ ਦਿਖਾ ਦਿਓ ਨਾ।
ਮੀਡੀਆ ਨੂੰ ਵੈਸੇ ਦੇ ਸਕਦੇ ਹੋ, ਮੀਡੀਆ ਨੂੰ ਤਾਂ ਦੇਣੀ ਪੈਣੀ ਨਾ ਜੀ।
ਹੈਲਟ ਹੋ ਜਾਊਗਾ, ਹੈਲਟ ਹੋ ਜਾਊਗਾ ਉਹ ਬੰਦਾ।
ਨਹੀਂ, ਅਸੀਂ ਬਲਰ ਕਰਕੇ ਹੀ ਚਲਾਵਾਂਗੇ, ਸਾਨੂੰ ਵੀ ਸਾਡੀ ਜ਼ਿੰਮੇਵਾਰੀ ਦਾ ਪਤਾ ਹੈ, ਅਸੀਂ ਇੱਦਾਂ ਤਾਂ ਨਹੀਂ ਚਲਾਵਾਂਗੇ।
ਚਲੋ ਆਪਾਂ ਚਲਾਵਾਂਗੇ ਹੀ ਨਹੀਂ।
ਚਲੋ ਦੇ ਦਾਂਗੇ ਜੀ, ਦੇ ਦਾਂਗੇ ਬਲੋ,
ਕੋਈ ਗੱਲ ਨਹੀਂ, ਵੀਡੀਓ ਵੀਡੀਓ ਦੇ ਦਾਂਗੇ।
ਮੈਂ ਕਹਿੰਦਾ ਮੀਡੀਆ ਨੂੰ ਚਾਹੀਦੀ ਵੀ ਨਹੀਂ ਤੁਹਾਡੀ ਜਿਹੜੀ ਤੁਹਾਡੇ ਕੋਲ ਵੀਡੀਓ ਹੈ, ਪਰ ਮੀਡੀਆ ਕੋਲ ਕੁਝ ਸਬੂਤ ਤਾਂ ਹੋਣਾ ਚਾਹੀਦਾ ਨਾ।
ਮੈਂ ਸਬੂਤ ਦੇਵਾਂਗੇ ਤੁਹਾਨੂੰ, ਸਾਰੇ ਸਬੂਤ ਦੇ ਕੇ ਹੀ ਚੱਲਾਂਗੇ। ਉਹ ਵੀ ਬੰਦਾ ਤੁਹਾਡੇ ਮੀਡੀਆ ਜਿੰਨੇ ਬੰਦੇ ਦੇਖਦੇ ਸੰਗਤ, ਇਦਾਂ ਹੀ ਆਪਾਂ ਉਹਦੇ ਕੋਲੋਂ ਸੱਚ ਕਹਾਉਣਾ ਬੁਲਾ ਕੇ ਉਹਨੂੰ।
ਬਿਲਕੁਲ ਨਹੀਂ ਬਾਬਾ ਜੀ, ਸਾਨੂੰ ਅਸੀਂ ਵੀ ਆਪਣੀ ਜ਼ਿੰਮੇਵਾਰੀ ਜਾਣਦੇ ਹਾਂ, ਚੌਥਾ ਖੰਭਾ, ਸਾਨੂੰ ਜਦ ਤੱਕ ਵੀਡੀਓ ਨਹੀਂ ਸਾਡੇ ਕੋਲ ਹੋਊਗੀ ਜਾਂ ਫੋਟੋਆਂ ਨਹੀਂ ਹੋਣਗੀਆਂ, ਅਸੀਂ ਕਿੱਦਾਂ ਚਲਾਵਾਂਗੇ?
ਇਹ ਆਪਾਂ ਦੇਖੋ ਜੀ, ਇੰਨੀ ਸੰਗਤ ਮੈਨੂੰ ਦੇਖੂਗੀ, ਇੰਨੀ ਸੰਗਤਾਂ ਨੇ ਕਮੈਂਟ ਵੀ ਮਾਰਨੇ ਆ, ਬਾਬਾ ਕਿੱਦਾਂ ਦੇ ਕੰਮ ਕਰਦਾ, ਅਸੀਂ ਜ਼ਰੂਰ ਦੇਵਾਂਗੇ। ਆਪਾਂ ਵੀਡੀਓ ਦਿਖਾ ਕੇ ਗਏ, ਆਪਾਂ ਪਾਣੀ ਦਾ ਪਾਣੀ ਕੱਢੀਏ, ਦੁੱਧ ਦਾ ਦੁੱਧ ਕੱਢੀਏ, ਉਹਨਾਂ ਦੇ ਮੂੰਹ ਸੁਣੀਏ ਵੀ ਬਾਬਾ ਜੀ ਆਹ ਕਰਤੂਤਾਂ ਤੂੰ ਕੀਤੀਆਂ ਨੇ।
ਨਹੀਂ, ਪਰ ਉਹ ਤਾਂ ਸਾਹਮਣੇ ਨਹੀਂ ਆ ਰਹੇ ਨਾ ਹਲੇ।
ਆਊਗਾ ਸਾਹਮਣੇ, ਕਿੰਨਾ ਕੁ ਚਿਰ ਭੱਜ ਲੂਗਾ? ਮਹੀਨਾ ਭਾ ਹਫਤਾ ਭੱਜ ਲੂ, ਦੋ ਦਿਨ ਭੱਜ ਲੂ, ਤਿੰਨ ਦਿਨ ਭੱਜ ਲੂ, ਕਿੰਨਾ ਭੱਜ ਲੂਗਾ? ਸਵੇਰੇ ਸੀਪੀ ਸਾਹਿਬ ਦੇ ਅਸੀਂ ਦਰਖਾਸਤ ਦਿੰਦੇ ਆ ਸਾਰੇ ਜਾਣੇ ਇਕੱਠੇ ਹੋ ਕੇ, ਜਿਹੜੇ ਚੋਰ ਹੁੰਦੇ।
ਚਲੋ ਹੁਣ ਤੁਸੀਂ ਵੀਡੀਓ ਜਾਂ ਕ- ਕੋਈ ਫੋਟੋ ਨਸ਼ਰ ਕਰ ਰਹੇ ਹੋ ਜਾਂ ਥੋੜੀ ਬਹੁਤ ਦਿਖਾ ਰਹੇ ਹੋ ਤਾਂ ਜੋ ਅਸੀਂ ਵੀ ਖਬਰ ਚਲਾ ਸਕੀਏ।
ਚਲੋ ਮੈਂ ਤੁਹਾਨੂੰ ਇੱਕ ਵੀਡੀਓ ਦੇ ਦੂੰਗਾ, ਸਿਰਫ ਇੱਕ ਫੋਟੋ ਦਊਂਗਾ, ਵੀਡੀਓ ਨਹੀਂ ਦਊਂਗਾ, ਠੀਕ ਆ? ਤੇ ਉਹ ਤੁਸੀਂ ਚਲਾਓ ਲਾ ਕੇ, ਤੇ ਉਹਨੂੰ ਵੀ ਕਹਿਣਾ ਚਾਹੁੰਦੇ ਵੀ ਬੰਦਾ ਬਣ ਜਾ, ਬੰਦੇ ਦਾ ਪੁੱਤ ਬਣ ਕੇ। ਤੇ ਅਫਸਰਾਂ ਨੂੰ ਬੇਨਤੀ ਹੈ, ਤੇ ਬੇਨਤੀ ਅਫਸਰਾਂ ਨੂੰ ਇਹ ਵੀ ਤੁਸੀਂ ਸਾਡੇ ਤੋਂ ਸਾਡਾ ਸਾਥ ਦਿਓ। ਇਦਾਂ ਦੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਕੰਮ ਹੁੰਦੇ ਆ, ਮਾੜੇ ਕੰਮ ਕਰਦੇ ਆ, ਵੀ ਇਹਨਾਂ ਦੇ ਆਪਾਂ ਨੱਥ ਪਾ ਲਈਏ। ਅਫਸਰ ਸਾਡਾ ਸਾਥ ਦੇਣ। ਸੀਪੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਤੁਸੀਂ ਜਲਦ ਤੋਂ ਜਲਦ ਇਹ ਆਪਾਂ ਇਹ ਬੰਦੇ ਤੱਕ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚਲਾਈਓ ਜੀ, ਆ ਫੜੋ।
ਸਤਿ ਸ੍ਰੀ ਅਕਾਲ। ਜਗਾਰੇ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਲੁਧਿਆਣਾ ਦੇ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਲੁਧਿਆਣੇ ਦੇ ਵਿੱਚ ਆ, ਲੁਧਿਆਣੇ ਦੇ ਵਿੱਚ ਸ਼ਿਵਾਜੀ ਨਗਰ ਜਿਹੜਾ ਮੌਜੂਦ ਆ, ਗਲੀ ਨੰਬਰ ਗਿਆਰਾਂ, ਤਾਂ ਇੱਥੇ ਇੱਕ ਗੁਰਦੁਆਰਾ ਜਿਹੜਾ ਹੈ ਉਹ ਬਣਿਆ ਹੋਇਆ। ਜ਼ਰੂਰ ਗੁਰਦੁਆਰੇ ਦੇ ਵਿੱਚ ਸੰਗਤ ਵੀ ਆਉਂਦੀ ਆ, ਗੁਰਦੁਆਰੇ ਦੇ ਵਿੱਚ ਰੋਜ਼ਾਨਾ ਨਿਤਨੇਮ ਵੀ ਹੁੰਦਾ, ਕੀਰਤਨ ਵੀ ਹੁੰਦਾ, ਪਰ ਇੱਕ ਸਵਾਲ ਜਿਹੜੇ ਨੇ ਉਹ ਵੱਡੇ, ਇੱਥੇ ਇੱਕ ਸੇਵਾਦਾਰ ਹੈ ਜਾਂ ਪ੍ਰਧਾਨ ਹੈ, ਉਹ ਤਾਂ ਤੁਹਾਨੂੰ ਬਾਅਦ ਚੋਂ ਪਤਾ ਲੱਗਾ। ਇਸ ਵੀਡੀਓ ਦੇ ਵਿੱਚ ਨਿਹੰਗ ਫੌਜਾਂ ਨਾਲ ਗੱਲਬਾਤ ਕਰਦੇ ਹਾਂ, ਪਰ ਇਹ ਗੱਲ ਕਹੀ ਜਾ ਰਹੀ ਹੈ ਵੀ ਉਹ ਵਿਅਕਤੀ ਆਪਣੇ ਆਪ ਨੂੰ ਇੱਥੇ ਦਾ ਪ੍ਰਧਾਨ ਆਖਦਾ ਸੀ। ਤਾਂ ਹੁਣ ਗੱਲਬਾਤ ਕਰਦੇ ਹਾਂ, ਫੌਜਾ ਸਾਡੇ ਨਾਲ ਮੌਜੂਦ ਹੈ। ਇਹ ਕਿਹਾ ਜਾ ਰਿਹਾ ਵੀ ਉਸਦੇ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਹੈ, ਨਿਹੰਗ ਫੌਜਾਂ ਤੱਕ ਪਹੁੰਚੀ ਹੈ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਮਾਮਲਾ ਕੀ ਹੈ, ਕਿਉਂਕਿ ਇਸ ਤੇ ਸਾਡੀ ਕਮੇਟੀ ਨਾਲ ਵੀ ਗੱਲ ਹੋਈ ਹੈ। ਕਮੇਟੀ ਜਿਹੜੀ ਹੈ ਜ਼ਰੂਰ ਉਹਨਾਂ ਨੇ ਆਫ the record ਸਾਡੇ ਨਾਲ ਬਹੁਤ ਗੱਲਾਂ ਕੀਤੀਆਂ, ਪਰ ਔਨ the camera ਉਹ ਨਹੀਂ ਆਉਣਾ ਚਾਹੁੰਦੇ। ਤਾਂ ਹੁਣ ਇੱਥੇ ਫਤਿਹ ਦੀ ਸਾਂਝ ਪਾਉਂਦੇ ਨੇ ਨਿਹੰਗ ਫੌਜਾਂ ਨਾਲ।
ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਾਰਨ ਰਿਹਾ, ਅੱਜ ਕਿਉਂ ਇੱਥੇ ਪਹੁੰਚੇ ਹੋ? ਪੋਸਟਰ ਤੁਸੀਂ ਫਾੜ ਦਿੱਤੇ ਆ, ਕਿਉਂ ਅੱਜ ਆਏ ਹੋ ਇੱਥੇ?
ਇੱਕ ਭੂੰਡ ਆਸ਼ਿਕ ਆ ਜੀ, ਨਵਾਂ ਨਵਾਂ ਜਿਹਾ ਉੱਠਿਆ। ਅੱਗੇ ਬਹੁਤ ਭੂੰਡ ਆਸ਼ਿਕ ਉੱਠੇ ਸੀਗੇ। ਇੱਕ ਨਾਨਕਸਰ ਫੜਿਆ ਸੀ ਭੂੰਡ ਆਸ਼ਿਕ, ਇੱਕ ਕਿਹੜਾ ਸੀ, ਇੱਕ ਹੋਰ ਕੀ
ਇੱਕ ਆਪਣਾ ਚਰਨ ਘਾਟਲਾ, ਚਰਨ ਘਾਟਲਾ, ਉਸ ਤੋਂ ਬਾਅਦ ਸ਼ੰਕਰਾਨੰਦ ਫੜਿਆ ਇੱਕ।
ਕੀ ਚਰਨ ਘਾਟ ਵਾਲਾ ਭੂੰਡ ਆਸ਼ਿਕ, ਸ਼ੰਕਰ ਵਾਲਾ, ਸ਼ੰਕਰਾਨੰਦ ਜਿਹੜਾ ਹੈਗਾ ਭੂੰਡ ਆਸ਼ਿਕ। ਕਿੰਨੇ ਕੁ ਭੂੰਡ ਆਸ਼ਿਕ ਗਿਣਾਈਆਂ ਤੁਹਾਨੂੰ, ਬੜੇ ਭੂੰਡ ਆਸ਼ਿਕ ਹੈਗੇ ਆ, ਜੋ ਕਿ ਸਾਨੂੰ ਪਤਾ ਲੱਗਿਆ ਭੂੰਡ ਆਸ਼ਿਕਾਂ ਤੱਕ ਅਸੀਂ ਉੜਦੇ ਉੜਦੇ ਆਏ ਆ ਵੀ ਅਸੀਂ ਦੇਖੀਏ ਤਾਂ ਸਹੀ ਵੀ ਕਿੱਡਾ ਕੁ ਤਕੜਾ ਭੂੰਡ ਆਸ਼ਿਕ ਆ। ਪਰ ਹੁਣ ਤਾਂ ਉਹਦੀ ਫੋਟੋ ਪਾੜਤੀ ਹੈਗੀ ਵਿਚਾਰੇ ਦੀ, ਦਿਖਾਉਣੀ ਚਾਹੀਦੀ ਸੀ, ਨਾਲ ਨਾਲ ਚਲਾਉਣੀ ਚਾਹੀਦੀ ਸੀ। ਚੱਲ ਚਲਾਵਾਂਗੇ ਹੱਥ।
ਨਹੀਂ ਨਹੀਂ, ਅਸੀਂ ਚਲਾ ਦਿਖਾ।
ਤੇ ਉਹ ਭੂੰਡ ਆਸ਼ਿਕ ਨੇ ਕੀ ਕੀਤਾ ਨਾ, ਐਡੀ ਕੁ ਹਰਕਤ ਕੀਤੀ ਹੈ ਨਾ ਵੀ ਮੈਂ ਤੁਹਾਨੂੰ ਕਹਿ ਨਹੀਂ ਸਕਦਾ ਗਾ ਵੀ ਉਹ ਭੂੰਡ ਆਸ਼ਿਕ ਇਸ ਟਾਈਮ ਸਾਡਾ ਨਾ ਫੋਨ ਚੱਕਦਾ, ਉਹ ਭੱਜ ਚੁੱਕਿਆ ਹੈਗਾ। ਤੇ ਉਹ ਭੂੰਡ ਆਸ਼ਿਕ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਬੰਦਿਆ ਤੇਰਾ ਤੂੰ ਆਇਆ, ਜਿਹੜੀ ਤੂੰ ਗਲਤੀ ਕੀਤੀ ਆ ਤੇ ਤੂੰ ਬਹੁਤ ਮਾੜੀ ਗਲਤੀ ਕੀਤੀ ਆ। ਮੈਂ ਵੀਡੀਓ ਦਿਖਾ ਨਹੀਂ ਸਕਦਾਗਾ ਵੀ ਮੈਂ ਉਹਨਾਂ ਨੂੰ ਨਾ ਇੱਕ ਫੋਟੋ ਦਿਖਾਈ ਸੀ ਕਮੇਟੀ ਵਾਲੇ ਪੁੱਤਰਾਂ ਨੂੰ, ਬੱਚਿਆਂ ਨੂੰ, ਮੈਂ ਉਹਨਾਂ ਦਾ ਪਾਗਲ ਹੋ ਗਏ, ਮੈਂਟਲ ਹੋ ਗਏ, ਅੱਖਾਂ 'ਚ ਪਾਣੀ ਆ ਗਿਆ।
ਅੱਖਾਂ 'ਚ ਪਾਣੀ ਆ ਗਿਆ ਉਹਨਾਂ ਨੂੰ।
ਇੰਨੀ ਕੁ ਗੰਦੀ, ਮੈਂ ਕਹਿ ਨਹੀਂ ਸਕਦਾ ਜੀ। ਮੈਂ ਕਿਹਾ ਯਾਰ ਕੀ ਬੋਲਾਂ, ਬੋਲਣ ਲਈ ਮੇਰੀ ਕੁਛ ਬੋਲਿਆ ਨਹੀਂ ਹੈਗਾ। ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਇਹ, ਤੇ ਹਰਕਤ ਕੰਜਰ ਕਿੱਦਾਂ ਦਾ ਕਰਦਾ ਹੈਗਾ, ਬੱਚਿਆਂ ਨੂੰ ਪਾਠ ਸਿਖਾਉਂਦਾ, ਨਾਲੇ ਕੀਰਤਨ ਸਿਖਾਉਂਦਾ, ਕੀ ਕਰਦਾ ਹੋਊਗਾ ਯਾਰ ਉਹ ਬੱਚਿਆਂ ਦੇ ਨਾਲ ਗਲਤ ਕੰਮ ਐਡਾ ਤਕੜਾ, ਪਤਾ ਨਹੀਂ ਕਦੋਂ ਦਾ ਕਰਦਾ ਹੋਣਾ ਹੈਗਾ। ਮੈਨੂੰ ਸਮਝ ਹੀ ਨਹੀਂ ਲੱਗੀ ਇਹ ਗੱਲ ਤੇ ਵੀ ਇਦਾਂ ਦੇ ਲੋਕ ਸਾਡੇ ਪੰਜਾਬ ਦੇ ਵਿੱਚ। ਕਹਿੰਦੇ ਗਰਦਾਰ, ਇਹ ਗਰਦਾਰ ਇੱਥੋਂ ਪਤਾ ਲੱਗਦਾ ਵੀ ਇਹ ਗਰਦਾਰ ਆ ਸਾਡੇ ਸਿੱਖਾਂ ਦੇ ਵਿੱਚ। ਇੱਥੋਂ ਮੂੰਹ ਤੇ ਲਿਖਿਆ ਨਹੀਂ ਹੁੰਦਾ ਗਰਦਾਰ, ਇਹ ਹਰਕਤਾਂ ਤੋਂ ਗਰਦਾਰਾਂ ਦਾ ਪਤਾ ਲੱਗਦਾ। ਇਹ ਹੁਣ ਗਰਦਾਰ ਸਾਹਮਣੇ ਆ ਗਿਆ। ਤੇ ਸੰਗਤ ਜੀ, ਇਹ ਨਗਰ ਕੀਰਤਨ ਕਰਦਾ ਹੈਗਾ, ਬੱਚਿਆਂ ਦੇ ਕੋਲੇ ਨਾ ਭੇਜੋ ਇਹਨੂੰ, ਬੱਚਿਆਂ ਨਹੀਂ ਜਾਣੇ ਚਾਹੀਦੇ ਜਿੱਥੇ ਵੀ ਕੀਰਤਨ ਕਰਦਾ ਹੋਵੇ। ਬੰਦਾ ਬੜਾ ਗੰਦਾ ਹੈਗਾ। ਤੁਹਾਨੂੰ ਇੱਕ ਵੀਡੀਓ ਹੀ ਫੋਟੋ ਦੇਵਾਂਗੇ, ਇਕੱਲੀ ਬਲੋ ਕਰਕੇ ਚਲਾਵਾਂਗੇ, ਇਹਦੀਆਂ ਹਰਕਤਾਂ ਇੰਨੀਆਂ ਗੰਦੀਆਂ ਨੇ ਦਿਖਾਈਆਂ ਹੋਈਆਂ।
ਬਾਬਾ ਜੀ, ਵੀਡੀਓ ਤੁਸੀਂ ਕਹਿ ਰਹੇ ਹੋ ਵਾਇਰਲ ਹੋ ਰਹੀ ਆ, ਤਾਂ ਵੀਡੀਓ ਕਿਹਦੇ ਨਾਲ ਵਾਇਰਲ ਹੋ ਰਹੀ ਆ? ਕੀ ਉਹਦੇ ਪਰਿਵਾਰਕ ਕੋਈ ਹੈ, ਕਿੱਦਾਂ? ਉਸ ਦੇ ਬਾਰੇ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਉਹ ਵਿਅਕਤੀ ਇਹ ਵੀ ਗੱਲ ਕਹਿ ਦਿੰਦਾ ਵੀ ਮੇਰਾ ਵੀ ਮੈਂ ਜਿਹੜਾ ਪਰਸਨਲੀ ਆਪਣੀ ਕਿਸੇ ਜਗ੍ਹਾ ਤੇ ਸੀ, ਕਿੱਥੇ ਦੀ ਹੈ ਇਹ ਵੀ ਦੱਸੋ ਜ਼ਰੂਰ।
ਇੱਥੋਂ ਦੀ ਸੀਗੀ ਆਹ ਰਿਪੋਰਟ ਦੇ ਕਮਰੇ ਦੇ ਪਿੱਛੋਂ ਦੀ, ਮਗਰ ਦੀ ਹੈ, ਪਿੱਛੇ ਕਮਰਾ ਇਹ ਚੈੱਕ ਕਰਕੇ ਆਇਆ ਮੈਂ। ਮੈਂ ਤਾਂ ਹੀ ਤਾਂ ਕਹਿ ਰਿਹਾ, ਮੈਂ ਕਿ ਚਾਬੀ ਦੇ ਦਿਓ, ਕਮਰਾ ਖੋਲ ਕੇ ਚੈੱਕ ਕਰ ਲੈਂਦੇ। ਉਹ ਚਾਬੀ ਨਹੀਂ ਦੇ ਰਹੇ, ਕਹਿੰਦੇ ਅਸੀਂ ਮਾਲਕ ਆ, ਅਸੀਂ ਇੱਥੋਂ ਦੇ ਮੈਨੇਜਰ ਆ, ਅਸੀਂ ਸਾਰਾ ਸੇਵਾਦਾਰ ਆ। ਮੈਂ ਕਹਿੰਦਾ ਸੇਵਾਦਾਰ ਤੁਸੀਂ ਚਾਬੀ ਦਿਓ। ਮੇਨ ਬੰਦਾ ਉਹ ਉੱਥੇ ਹੈਗਾ, ਮੇਨ ਬੰਦਾ ਜਿਹੜਾ ਹੈਗਾ, ਜਿਹੜਾ ਮਾਲਕ ਆ, ਉਹ ਭੱਜਿਆ ਹੋਇਆ, ਫੋਨ ਸੁੱਚ ਬੰਦ ਕਰਕੇ ਬੈਠਾ, ਚਾਬੀ ਉਹਦੇ ਕੋਲੇ। ਫਿਰ ਇਹ ਮਾਲਕ ਇਹ ਤਾਂ ਨਹੀਂ ਨਾ ਹੋਏ, ਫਿਰ ਮਾਲਕ ਤਾਂ ਉਹ ਹੋਇਆ ਨਾ।
ਤੁਸੀਂ ਵੈਰੀਫਾਈ ਕੀਤਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਬੰਦਾ ਹੋਈ ਆ?
ਹਾਂ, ਮੈਂ ਕਿਹਾ ਰੰਗ ਪੂਰਾ ਸਾਰਾ ਕੁਛ ਆ, ਬੋਰਡ ਪਾੜਿਆ ਤੇ ਇੱਥੇ ਮੇਰੇ ਕੋਲੇ ਫੋਟੋ ਪਈ, ਤੁਹਾਨੂੰ ਦਿਖਾਈ ਤਾਂ ਤੁਹਾਡੇ ਕੈਮਰੇ ਦੇ ਵਿੱਚ, ਤੁਹਾਨੂੰ ਵੀਡੀਓ ਵੀ ਇੱਕ ਸੈਂਡ ਕੀਤੀ ਹੋਣੀ ਛੋਟੀ ਜੀ ਮੈਂ ਕੀਤੀ ਹੈ ਨਾ, ਉਹਦੀ ਪਿੱਠ ਦਿਖਦੀ ਹੈ।
ਹਾਂਜੀ।
ਫਿਰ ਮੈਂ ਤੁਹਾਨੂੰ ਪਹਿਲਾਂ ਮੀਡੀਆ ਨੂੰ ਪ੍ਰੂਫ ਮੇਰੇ ਕੋਲੇ ਹੋਊਗਾ, ਮੈਂ ਤਾਂ ਗੱਲ ਕਰੂੰਗਾ, ਮੈਂ ਬਗੈਰ ਪ੍ਰੂਫ ਤੋਂ ਕੰਮ ਨਹੀਂ ਕਰੂੰਗਾ। ਮੇਰੇ ਕੋਲੇ ਸਾਰਾ ਕੁਝ ਡਾਟਾ ਉਹਦਾ ਪਿਆ, ਪੈਰਾਂ ਤੋਂ ਲੈ ਕੇ ਸਿਰ ਤੱਕ।
ਬਾਬਾ ਜੀ, ਕੀ ਕਹਿੰਦੇ ਵੀ ਇਹ ਕੀਰਤਨ ਕਰਦੇ ਸੀ? ਇਹ ਵੀ ਸੁਣਨ ਦੇ ਵਿੱਚ ਆਇਆ, ਕਹਿੰਦੇ ਕੀਰਤਨ ਬੜਾ ਸੋਹਣਾ ਕਰਦੇ ਸੀ, ਜਾਂ ਇਹ ਪ੍ਰਧਾਨ ਸੀਗੇ?
ਬਾਬਾ ਜੀ, ਬਾਬਾ ਜੀ ਉਹ ਸੇਵਾ ਹੀ ਕੀਰਤਨ ਦਾ, ਕੀਰਤਨ ਤਾਂ ਕਰਦੇ ਕਰਦੇ ਸੇਵਾ ਬੜੀ ਤਕੜੀ ਕਰਦਾ ਸੀਗਾ, ਲੋਕਾਂ ਨੂੰ ਦਵਾਈਆਂ ਫ੍ਰੀ ਦਿੰਦਾ ਸੀਗਾ, ਹੋਰ ਬੜੇ ਕੰਮ ਸੇਵਾ ਕਰਦਾ ਸੀਗਾ। ਯਾਰ ਇੰਨੀ ਸੇਵਾ ਕਰਨ ਦਾ ਕੀ ਤੇਰਾ ਮਤਲਬ ਹੋਇਆ? ਇੱਕ ਮਾੜੀ ਜਿਹੀ ਗਲਤੀ ਨੇ ਤੇਰੀ ਸਾਰੀ ਖੂਹ ਦੇ ਵਿੱਚ ਸੇਵਾ ਪਾਤੀ।
ਕਿੱਡੀ ਵੱਡੀ ਸੇਵਾ ਕਰਦਾ ਉਹ, ਤੇ ਸੇਵਾ ਬੱਚਿਆਂ ਨੂੰ ਕ- ਕੀਰਤਨ ਵੀ ਸਿਖਾਉਂਦਾ, ਇਦਾਂ ਦੇ ਕੰਮ ਕਰਦਾ। ਤਾਂ ਮੈਂ ਕਹਿੰਦਾ ਕਿੱਡਾ ਵੱਡਾ ਸ਼ਰਮ ਬੇਸ਼ਰਮ ਬੰਦਾ ਹੋਊਗਾ ਜਿਹੜਾ ਵੀ ਇਦਾਂ ਦੀ ਮਾੜੀ ਗੱਲ ਕੀਤੀ ਆ।
ਵੀਡੀਓ ਜਿਹਦੇ ਨਾਲ ਵਾਇਰਲ ਹੋਈ ਹੈ ਉਹ ਕੌਣ ਹੈ?
ਉਹ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਜਨਾਨੀ ਹੋਊਗੀ। ਹੁਣ ਮੈਨੂੰ ਇੰਨਾ ਪਤਾ ਲੱਗਿਆ, ਜਿਹੜੇ ਬੰਦੇ ਨੇ ਮੈਨੂੰ ਸੈਂਡ ਕੀਤੀ ਆ, ਉਹ ਕਹਿੰਦਾ ਪਿਆ ਹੈਗਾ ਬਾਬਾ ਜੀ ਇਹਦੀ ਕੁੜੀ ਆ, ਗੋਦ ਲਈ ਸੀਗੀ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਹਜੇ ਤੱਕ। ਬਾਕੀ ਉਹ ਆਊਗਾ ਬੰਦਾ ਫੇਰ ਪਤਾ ਲੱਗੂਗਾ।
ਗੋਦ ਲਈ ਸੀ, ਪਰ ਆਪਾਂ ਇਹ ਪਤਾ ਨਹੀਂ ਨਾ ਵੀ ਵੀ ਐਜ਼ ਅ ਲਾਅ ਲਾਅਫੁਲੀ ਲਈ ਲਾਅਫੁਲੀ ਲਈ ਸੀ ਜਾਂ ਮੂੰਹ ਜਵਾਨੀ ਗੋਦ ਵੀ ਧੀ ਕਹਿੰਦਾ ਸੀ ਉਹਨੂੰ।
ਮੈਂ ਲੋ ਮੇਰੇ ਕੋਲ ਹੁਣ ਇਹ ਨਹੀਂ ਮੈਨੂੰ ਪਤਾ ਵੀ ਗੋਦ ਹੁਣ ਉਹ ਤੋਂ ਮੂੰਹ ਚੋਂ ਨਿਕਲੂਗਾ, ਜਦੋਂ ਆਊਗਾ ਉਹ, ਉਹਦੇ ਬਿਆਨਾਂ ਤੋਂ ਪਤਾ ਲੱਗੂਗਾ ਵੀ ਤੇਰੀ ਕੁੜੀ ਆ ਤੇ ਕੀ ਆ। ਬਾਕੀ ਜੇ ਨਾ ਹੋਇਆ ਫਿਰ ਅਸੀਂ ਪ੍ਰੂਫ ਦੇਵਾਂਗੇ ਉਹਨੂੰ।
ਪਰ ਕਹਿੰਦਾ ਮਤਲਬ ਸਭ ਇਹ ਵੀ ਹੈਰਾਨੀਜਨਕ ਗੱਲ ਆ, ਜਿਹਨੂੰ ਬੰਦਾ ਧੀ ਕਹਿ ਰਿਹਾ ਉਹਦੇ ਨਾਲ ਮਤਲਬ ਉਹਨੂੰ ਕਹਿੰਦਾ ਧੀ ਸੀਗਾ
ਧੀ ਕਹਿੰਦਾ ਸੀ, ਮੈਂ ਤਾਂ ਛੋਟੀ ਮੋਟੀ ਗੱਲ ਜੀ ਦੱਸ ਦਿੰਦਾ, ਧੀ ਆ ਉਹਦੀ। ਉਹ ਕਹਿੰਦਾ ਕਹਿੰਦਾ ਵੀ ਮੇਰੀ ਧੀ ਆ, ਗੋਦੀ ਲਈ ਆ, ਇੱਕ ਛੋਟੀ ਜਿਹੀ ਕੁੜੀ ਹੋਰ ਸੀਗੀ।
ਇੱਕ ਹੋਰ ਕੁੜੀ ਨਾਲ।
ਹਾਂ, ਕੀ ਕਰੀਏ, ਪ੍ਰੂਫ ਸਾਡੇ ਕੋਲੇ, ਡਾਕੂਮੈਂਟ ਪਏ ਆ ਸਾਡੇ ਕੋਲੇ, ਬਗੈਰ ਪ੍ਰੂਫ ਤੋਂ ਗੱਲ ਨਹੀਂ ਕਰਦੇ ਹੁੰਦੇ ਸੀ। ਕੱਲੀ ਕੱਲੀ ਤਸਵੀਰ ਦਿਖਾਊਂਗਾ, ਕੱਲੀ ਕੱਲੀ। ਬੰਦੇ ਤੇਰਾ ਬੰਦਿਆਂ ਤੇਰਾ ਸਾਹਮਣੇ ਆ ਜੇ, ਨਹੀਂ ਤਾਂ ਮੈਂ ਕੋਈ ਤਸਵੀਰ ਨਹੀਂ ਦਿਖਾਊਂਗਾ ਉਹਨੂੰ।
ਬਾਬਾ ਜੀ, ਤੁਹਾਡੀ ਫੋਨ ਤੇ ਗੱਲ ਹੋਈ ਉਹਨਾਂ ਨਾਲ? ਕਿਉਂਕਿ ਕਾਫੀ ਦੇਰ ਦੇ ਤੁਸੀਂ ਇੱਥੇ ਸਵੇਰ ਦੇ ਆਏ ਹੋ।
ਫੋਨ ਸੁੱਚ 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 ਆਫ ਆ ਰਿਹਾ, ਸੁੱਚ ਬੰਦ ਕੀਤਾ ਹੋਇਆ, ਗੱਲ ਹੀ ਨਹੀਂ ਕਰ ਰਹੇ।
ਚਲੋ ਅਸੀਂ
ਆ ਮੁੰਡੇ ਆਏ ਸੀਗੇ ਸੇਵਾਦਾਰ ਉਹਨਾਂ ਦੇ, ਉਹਨੇ ਗੱਲ ਕੀਤੀ ਹੈ, ਉਹ ਵੀ ਕਹਿੰਦੇ ਬੰਦ ਹੈ ਸੁੱਚ।
ਜਿਹੜੇ ਕਮੇਟੀ ਮੈਂਬਰ ਆਏ, ਜਿਹੜੇ ਸੇਵਾਦਾਰ ਆਏ, ਉਹ ਕੀ ਕਹਿੰਦੇ ਪਏ ਨੇ
ਉਹ ਕਹਿੰਦੇ ਸਾਡਾ, ਉਹ ਕਹਿੰਦੇ ਦੋ ਦਿਨ ਦਾ ਟਾਈਮ ਲਿਆ, ਕਹਿੰਦੇ ਦੋ ਦਿਨਾਂ ਦੇ ਵਿੱਚ ਵਿੱਚ ਹੀ ਫੜਾ ਦਾਂਗੇ,
ਵੀ ਤੁਹਾਨੂੰ ਇਸ ਬੰਦੇ ਨੂੰ ਸਾਡੇ ਹਵਾਲੇ ਕਰ ਦਾਂਗੇ?
ਹਵਾਲੇ ਕਰ ਦੇਣਗੇ ਸਾਡੇ। ਹਾਂ, ਜੇ ਨਾ ਕੀਤਾ ਫਿਰ ਆਵਾਂਗੇ, ਤੁਹਾਡੇ ਨਾਲ ਹੀ ਆਵਾਂਗੇ, ਸਾਰੀ ਦੁਨੀਆ ਦੇਖਦੀ ਆ, ਦੁਬਾਰਾ ਤੁਹਾਡੇ ਚੈਨਲਾਂ ਤੇ ਚੱਲੂਗੀ ਇਹ ਵੀਡੀਓ।
ਬਾਬਾ ਜੀ, ਮਨ ਨਹੀਂ ਦੁਖਦਾ ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ?
ਬਈ ਮੈਂ ਕੀ ਕਰਾਂ, ਮੈਂ ਤਿੰਨ ਦਿਨ ਹੋ ਗਏ ਸੁੱਤਾ ਨਹੀਂ ਬਈ ਜੀ, ਤਿੰਨ ਚਾਰ ਦਿਨ। ਜਦੋਂ ਸਾਡੇ ਹੱਥ ਦੇ ਵਿੱਚ ਪ੍ਰੂਫ ਲੱਗ ਗਏ ਨਾ, ਅੱਜ ਮੈਨੂੰ ਘੱਟੋ ਘੱਟ ਤਿੰਨ ਦੋ ਸਾਲ ਹੋ ਗਏ ਆ ਇਹਦੇ ਮਗਰ ਭੱਜੇ ਫਿਰਦੇ ਨੂੰ ਸਾਨੂੰ,
ਇਸ ਬੰਦੇ ਦੇ ਮਗਰ ਤੁਸੀਂ ਦੋ ਸਾਲ ਲੱਗੇ।
ਗਵਾ ਤੇ ਅਸੀਂ ਦੋ ਸਾਲ ਗਵਾਏ ਆ, ਅੱਜ ਜਾ ਕੇ ਸਾਨੂੰ ਪ੍ਰੂਫ ਮਿਲੇ ਉਹਦੇ।
ਹੂੰ ਬਾਬਾ ਜੀ, ਕਿਸੇ ਨੂੰ ਇਹ ਤਾਂ ਨਹੀਂ ਵੀ ਕਿਸੇ ਨਾਲ ਕਿਸੇ ਦੀ ਕੋਈ ਪਰਸਨਲ ਰੰਜਿਸ਼ ਸੀ, ਉਹਨੇ ਤੁਹਾਡੇ ਥਰੂ ਕਢਾ ਦਿੱਤੀ?
ਨਾ ਕਿਉਂ ਸਾਹਮਣੇ ਜਦੋਂ ਅੱਗੋਂ ਸਾਹਮਣੇ ਗੁਰਦੁਆਰਾ ਹੈਗਾ ਤੇ ਨਾਲ ਕਮਰਾ ਹੈਗਾ, ਮੈਂ ਝੂਠ ਬੋਲਦਾ? ਮੈਂ ਝੂਠ ਬੋਲਦਾ? ਮੇਰੇ ਕੋਲ ਵੀਡੀਓ ਪਿਆ, ਪ੍ਰੂਫ ਪਿਆ, ਉਹਦੀਆਂ ਜਿਹੜੀਆਂ ਸੀਲਟਾਂ ਪਈਆਂ ਉੱਥੇ ਉਸੇ ਕਮਰੇ ਦੇ ਵਿੱਚ, ਸੀਲਟਾਂ ਸੀਲਟਾਂ ਜਿਹੜੀਆਂ ਫੋਟੋਆਂ ਆਈਆਂ ਦਿੰਦੇ ਹੁੰਦੇ ਕੰਜਰ ਘਾਟ ਜਿਹਾ, ਹਾਂ ਉਹ ਵੀ ਪਈਆਂ ਹੋਈਆਂ ਨੇ।
ਸਿਗਰਟ ਪਈਆਂ ਹੋਈਆਂ? ਅੱਛਾ, ਸ਼ੀਲਡ। ਅੱਛਾ, ਸ਼ੀਲਡਾਂ ਵੀ ਉੱਥੇ ਹੀ ਪਈਆਂ ਹੋਈਆਂ। ਹੂੰ ਚਲੋ, ਸਭ ਤੋਂ ਵੱਡੀ ਗੱਲ ਮੈਂ ਮੇਨ ਆਪੱਤੀਜਨਕ ਗੱਲ ਇਹੀ ਆ ਵੀ ਉਸ ਨੂੰ ਧੀ ਗਿਆ ਤੇ ਉਸ ਦੇ ਨਾਲ ਹੀ ਤੁਸੀਂ ਇਹ ਕਿਹਾ ਵੀ ਇਹਦੀ ਵੀਡੀਓ ਵਾਇਰਲ।
ਹਾਂ, ਬੰਦੇ ਕਹਿ ਰਹੇ ਹੈਗੇ, ਜਿਹੜੇ ਬੰਦਿਆਂ ਨੇ ਸਾਨੂੰ ਫੋਟੋ ਭੇਜੀਆਂ, ਵੀਡੀਓ ਭੇਜੀਆਂ, ਉਹ ਆਪ ਨਹੀਂ ਮੂਹਰੇ ਆਉਣਾ ਚਾਹੁੰਦੇ ਹੈਗੇ। ਅਗਲੇ ਕਹਿੰਦੇ ਡਰਦੇ ਹੈਗੇ ਆ, ਡਰਦੇ, ਅਗਲੇ ਕਹਿੰਦੇ ਨਹੀਂ ਬਾਬੇ ਇਹ ਸ਼ੋਅ ਨਹੀਂ ਹੋਣਾ ਮੂਹਰੇ।
ਬਾਬਾ ਜੀ, ਤੁਸੀਂ ਇਸ ਦੇ ਖਿਲਾਫ ਕੋਈ ਕੰਪਲੇਂਟ ਕਰਾਈ ਹਾਲੇ ਤੱਕ?
ਕਰਾਵਾਂਗੇ, ਹੁਣ ਪਹੁੰਚ ਹੀ ਗਈ ਵੀਡੀਓ ਅਫਸਰਾਂ ਤੱਕ। ਅਸੀਂ ਤਾਂ ਪਤਾ ਕਰਨ ਆਏ ਸੀਗੇ, ਅਸੀਂ ਕਿਹਾ ਵੀ ਬਹਿ ਕੇ ਨਿਬੜ ਜੂਗਾ, ਨਹੀਂ ਨਿਬੜਿਆ ਹੁਣ ਅਸੀਂ ਪਾਵਾਂਗੇ ਕਾਰਵਾਈ। ਨਿਬੜਿਆ ਨਹੀਂ, ਅਸੀਂ ਪੁਲਿਸ ਨੂੰ ਬੁਲਾਉਣਾ ਸੀਗਾ, ਪੁਲਿਸ ਨੇ ਸੌ ਨੰਬਰ ਤੇ ਫੋਨ ਕਰਕੇ ਬੁਲਾਉਂਦੇ।
ਤੁਸੀਂ ਕਹਿ ਰਹੇ ਹੋ ਬਹਿ ਕੇ ਨਿਬੜ ਜਾਣਾ ਸੀ, ਬਹਿ ਕੇ ਕੀ ਨਿਬੜ ਜਾਣਾ?
ਬਹਿ ਕੇ ਇਹੀ ਉਹਨੂੰ ਪੁੱਛਣਾ ਹੀ ਤੁਹਾਡੇ ਸਾਹਮਣੇ ਕੀ ਗੱਲ ਹੈ, ਫਿਰ ਸੌ ਨੰਬਰ ਤੇ ਫੋਨ ਪੁਲਿਸ ਕਰਕੇ ਪੁਲਿਸ ਨੂੰ ਅਫਸਰਾਂ ਨੂੰ ਬੁਲਾ ਕੇ ਚੁਕਵਾਉਣਾ ਸੀਗਾ। ਬਹਿ ਕੇ ਤਾਂ ਇੱਕ ਵਾਰੀ ਗੱਲਬਾਤ ਤਾਂ ਕਰਨੀ ਸੀ ਨਾ ਉਹਦੇ ਨਾਲ, ਜੇ ਗੱਲਬਾਤ ਨਹੀਂ ਕਰਦੇ ਤਾਂ ਕਿੱਦਾਂ? ਹੁਣ ਹੁਣ ਵੀ ਤਾਂ ਕਰਦੇ ਹੀ ਪਏ ਆ, ਹੁਣ ਉਹ ਆਇਆ ਹੀ ਨਹੀਂਗਾ। ਜੇ ਹੁਣ ਵੀ ਆ ਜਾਂਦਾ ਤੇ ਬਹਿ ਕੇ ਗੱਲ ਕਰਦੇ, ਉਹਦੇ ਕੋਲ ਇਹੀ ਸਵਾਲ ਜਵਾਬ ਪੁੱਛਦੇ, ਦੱਸਦੇ ਵੀ ਭਾਈ ਕੀ ਗੱਲਬਾਤ ਹੈ। ਇੱਥੋਂ ਤੱਕ ਗੱਲ ਹੀ ਨਹੀਂ ਪਹੁੰਚਣੀ ਸੀ। ਜੇ ਸੱਚ ਹੁੰਦਾ, ਸੱਚਾ ਹੁੰਦਾ, ਮੂਲ ਫੋਨ ਖੋਲਦਾ, ਖੋਲ ਕੇ ਗੱਲ ਕਰਦਾ। ਝੂਠ
ਕਈ ਵਾਰੀ ਹੁੰਦਾ ਨਿਹੰਗ ਸਿੰਘਾਂ ਦਾ ਡਰ ਵੀ ਹੁੰਦਾ, ਖੌਫ ਵੀ ਹੁੰਦਾ, ਬੰਦਾ ਖੌਫ ਖਾ ਜਾਂਦਾ।
ਨਿਹੰਗ ਤੋਂ ਤਾਂ ਵੈਸੇ ਡਰ ਜਾਂਦੇ ਹੈਗੇ ਲੋਕ। ਜੇ ਨਿਹੰਗ ਨਾ, ਨਿਹੰਗ ਸਿੰਘ ਤੋਂ ਵੈਸੇ ਬਦਨਾਮ ਹੀ ਹੈਗੇ ਆ। ਕਿਤੇ ਕਹਿ ਦਿੰਦੇ ਉੱਥੇ ਗੁੱਟ ਵੱਢਤਾ, ਐਡੇ ਪਾਗਲ ਤਾਂ ਹੈ ਨਹੀਂਗੇ ਨਿਹੰਗ ਸਿੰਘ ਵੀ ਜਿਹੜਾ ਗੁੱਟ ਵੱਢ ਦੇਣਗੇ ਕਿਸੇ ਦਾ। ਉਹ ਇਹਦਾ ਧਰਮ ਵਾਸਤੇ ਜਿੱਥੇ ਸਾਡਾ ਗ- ਜਿੱਥੇ ਵੀ ਗਲਤ ਕੰਮ ਹੁੰਦਾ, ਕਿਤੇ ਵੀ ਕੋਈ ਇਦਾਂ ਦਾ ਮਾੜਾ, ਕਿਤੇ ਮੰਦਿਰ ਦੇ ਵਿੱਚ ਜਾਂ ਗੁਰੂ ਘਰ ਦੇ ਵਿੱਚ, ਮਸਜਿਦ ਦੇ ਵਿੱਚ ਇਦਾਂ ਦਾ ਹਰਕਤ ਹੋਗਾ, ਅਸੀਂ ਤਾਂ ਮੁੱਦਾ ਚੁੱਕਾਂਗੇ ਜੀ, ਚੁੱਕਾਂਗੇ।
ਬਾਬਿਓ ਗੱਲ ਬਾਬਿਓ ਗੱਲ ਇਹ ਵੀ ਹੈ, ਕਈਆਂ ਨੇ ਇਹ ਵੀ ਕਹਿਣਾ ਵੀ ਇਹ ਇਹ ਮੁੱਦੇ ਨੂੰ ਮੀਡੀਆ 'ਚ ਲਿਆਉਣ ਦੀ ਕੀ ਲੋੜ ਸੀਗੀ।
ਸਾਡੇ ਸਾਰੇ ਧਰਮ ਆ, ਸਾਡੇ ਧਰਮ ਹੈ।
ਮੈਂ ਸਵਾਲ ਤਾਂ ਪੁੱਛ ਰਿਹਾ, ਉਹਨਾਂ ਦੇ ਕਮੈਂਟ ਆਣੇ ਆ, ਤੁਸੀਂ ਪਹਿਲਾਂ ਉਹਨਾਂ ਨੇ ਕਹਿਣਾ ਮੀਡੀਆ ਦੀ ਕੀ ਲੋੜ ਸੀ, ਤੁਸੀਂ ਬਦਨਾਮ ਕਿਉਂ ਕਰਦੇ ਪਏ ਹੋ?
ਕਮੈਂਟ ਆ ਜਾਣਾ, ਕਮੈਂਟ ਉਹ ਜਿਹੜੇ ਬਦਨਾਮ ਕਿਉਂ ਕਰਦਾ? ਮੈਂ ਕਹਿੰਦਾ ਜੇ ਉਹ ਵੀਡੀਓ ਦੇਖ ਲਵੇ, ਉਹਨੇ ਕਹਿਣਾ ਅੰਬੇ ਦੇ ਭੈਣ ਗੁੱਟ ਕਿਉਂ ਨਹੀਂ। ਫਿਰ ਸਾਨੂੰ ਪਤਾ ਕੀ ਕਹਿੰਦੇ ਹੁੰਦੇ ਆ ਮੀਡੀਆ ਦੇ ਵਿੱਚ, ਉਹ ਬਾਬਾ ਬਣਿਆ ਸੀਗਾ ਤਾਂ ਉਹਨੇ ਗੁੱਟ ਕਿਉਂ ਨਹੀਂ ਵੱਢ ਕੇ ਆਇਆ? ਮਾਮੇ ਪਿੱਛੇ ਪਿਆਜ਼ ਵੀ ਨਹੀਂ ਭੇਜਦੇ ਜੇਲ੍ਹਾਂ ਦੇ ਵਿੱਚ। ਭੇਜ ਦੂ ਕੋਈ ਪਿਆਜ਼ ਜੇਲ੍ਹ 'ਚ? ਕੋਈ ਨਹੀਂ ਭੇਜਦਾ। ਕਮੈਂਟ ਵਾਲੇ ਦਾ ਕਮੈਂਟ ਮਾਰੀ ਜਾਣ, ਮਾਰੀ, ਸਾਨੂੰ ਨਹੀਂ ਕਮੈਂਟਾਂ ਤੱਕ ਫਿਕਰ। ਪਤਾ ਗੱਲ ਕੀ ਆ, ਜਦੋਂ ਮ- ਜਦੋਂ ਅ, ਸਾਡੇ ਤੇ ਪੈਂਦੇ ਪਰਚੇ, ਮੇਰੇ ਤੇ ਸੋਲਾਂ ਪਰਚੇ ਆ ਅੱਜ ਤੱਕ, ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, ਪਰ ਛੋਟੇ ਮੋਟੇ ਪਏ ਆ। ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਹੋਣਾ, ਲੈ ਬਾਬਾ ਅੱਜ ਡ- ਅ, ਵਕੀਲ ਨੂੰ ਦਸ ਹਜ਼ਾਰ ਰੁਪਇਆ ਸਾਡੇ ਕੋਲੇ ਲੈ ਜੀ, ਮੈਂ ਤੇਰੇ ਅਕਾਊਂਟ 'ਚ ਪਾ ਦੇਣਾ। ਕਿਹਨੇ ਕਿਹਾ? ਕਮੈਂਟਾਂ ਦੇ ਵਿੱਚ ਭੌਂਕਦੇ ਭੌਂਕੀ ਜਾਣ ਕੁੱਤੇ, ਸਾਨੂੰ ਨਹੀਂ ਪਤਾ ਕਮੈਂਟਾਂ ਵਾਲਿਆਂ ਤੱਕ ਰੱਖਦੇ ਅਸੀਂ ਲਾਜ। ਇਹ ਤਾਂ ਸਹੀ ਕੰਮ ਕਰਦਾ, ਕਰਦੇ ਰਹਿਣਾ, ਸਾਡੀ ਗਰਦਨ ਲਹਿ ਜਾਵੇ। ਗੁਰੂ ਮਹਾਰਾਜ ਨੇ, ਬਾਬਾ ਦੀਪ ਸਿੰਘ ਨੇ ਕਿਹਾ ਵੀ ਸੱਚ ਕੰਮ ਕਰਨਾ, ਸੱਚ ਦਿਖਾਉਣਾ, ਤੇ ਸੱਚ ਦਿਖਾਵਾਂਗੇ। ਉਹਦਾ ਪੂਰੀ ਆਪਾਂ ਤਹਿ ਤੱਕ ਜਾਵਾਂਗੇ, ਪੂਰੀ ਤਹਿ ਤੱਕ।
ਮਤਲਬ ਧਰਮ ਦਾ ਜਿਹੜਾ ਚੋਲਾ ਪਾਈ ਫਿਰਦੇ ਨੇ ਉਹ ਹੁਣ ਸੁਧਰ ਜਾਣ।
ਸੁਧਰ ਜਾਣ
ਇਹ ਵੀਡੀਓ ਦਾ ਮਤਲਬ ਇਹ ਆ ਵੀ ਉਹ ਸੁਧਰ ਜਾਣ, ਅਗਲੀ ਵਾਰੀ ਉਹਨਾਂ ਦੀ।
ਉਹ ਬੰਦੇ, ਉਹ ਬੰਦੇ ਸੁਧਰ ਜਾਣ। ਜਿਹੜਾ ਜਿਹੜਾ ਸਾਡੇ ਧੱਕੇ ਚੜਦਾ ਗਿਆ, ਅਸੀਂ ਇੱਦਾਂ ਹੀ ਨੰਗੇ ਕਰਦੇ ਰਹਿਣਾ। ਪਰ ਪਤਾ ਗੱਲ ਕੀ, ਮੈਂ ਮੀਡੀਆ ਦੇ ਵਿੱਚ ਬਾਈ ਜੀ ਕਿਉਂ ਰੱਖਦਾ ਗੱਲ? ਕੱਲ ਨੂੰ ਅਗਲੇ ਪਤਾ ਕੀ ਕਹਿ ਦਿੰਦੇ ਹੈਗੇ ਆ, ਕਹਿੰਦੇ ਲੈ ਬਾਬੇ ਨੇ ਪੈਸੇ ਖਾ ਲਏ ਹੋਣੇ ਆ, ਬਾਬੇ ਨੇ ਲੱਖ ਦੋ ਲੱਖ ਖਾ ਲਿਆ ਹੋਣਾ, ਪੰਜ ਲੱਖ ਖਾ ਲਿਆ ਹੋਣਾ। ਐਦਾਂ ਕਮੈਂਟਾਂ ਦੇ ਵਿੱਚ ਮਾਰਨਾ ਹੈਗਾ ਗੇੜਾ। ਇਹ ਮੀਡੀਆ ਦੇ ਵਿੱਚ ਤਾਂ ਤੁਹਾਡੇ ਵਿੱਚ ਸੰਗਤ ਦੇ ਵਿੱਚ ਰੱਖਦਾ ਵੀ ਆਹ ਕਰਤੂਤਾਂ ਹੋ ਰਹੀਆਂ, ਤੁਸੀਂ ਦੱਸੋ ਵੀ ਗਲਤ ਹੋ ਰਹੀਆਂ, ਸਹੀ ਹੋ ਰਹੀਆਂ ਨੇ। ਧੀਆਂ ਭੈਣਾਂ ਆਉਂਦੀਆਂ ਕੱਲ ਨੂੰ, ਹੋਰ ਬੱਚੇ ਦੇ ਪਤਾ ਨਹੀਂ ਕੀ ਖਾਂਦਾ, ਕਿਹੜਾ ਨਸ਼ਾ ਕਰਦਾ, ਬੱਚੇ ਦੇ ਉੱਤੇ ਦਸ ਸਾਲ ਦੇ ਬੱਚੇ ਦਾ ਵੀ ਬਲਾਤਕਾਰ ਹੋ ਸਕਦਾ, ਜੇ ਐਡੀ ਕੁੜੀ ਦਾ, ਜੇ ਇੰਡੀਅਨ ਵੀਡੀਓ ਆ ਸਕਦੀਆਂ ਬਾਹਰ ਗੰਦੀਆਂ।
ਪਰ ਉਹ ਵੀਡੀਓ ਜਿਹੜੀ ਤੁਸੀਂ ਫੋਟੋਜ਼ ਦਿਖਾਈਆਂ, ਉਹ ਕਿੱਥੇ ਵੀ ਜਬਰ ਜਨਾਹ ਨਹੀਂ ਲੱਗ ਰਿਹਾ, ਉਹ ਕੰਸੈਂਟ ਦੇ ਨਾਲ ਲੱਗ ਰਿਹਾ।
ਗੁਰੂ ਘਰ ਦੇ ਵਿੱਚ ਕਰਨਾ ਸੱਚ ਹੈ।
ਮੈਂ ਗਲਤ, ਮੈਂ ਤਾਂ ਉਸ ਚੀਜ਼ ਨੂੰ ਤਾਂ ਗਲਤੀ ਕਹਿ ਰਿਹਾ, ਬਟ ਮੈਂ ਇਹ ਕਹਿ ਰਿਹਾ ਵੀ ਉਹ ਜਬਰ ਜਨਾਹ ਨਹੀਂ ਲੱਗ।
ਜੇ ਜੇ ਹੋਇਆ ਤੇ ਤਾਂ ਹੀ ਆਇਆ। ਯਾਰ ਗੱਲ ਸੁਣ ਲਓ, ਮੈਂ ਸਿੱਧੀ ਜੀ ਪੰਜਾਬੀ ਜੱਟ ਸੌਦਾ ਕਰਦਾ, ਜੇ ਆਪਾਂ ਪੱਦ ਮਾਰਾਂਗੇ ਨਾ ਤੇ ਬਦਬੂ ਦਸ ਬੰਦਿਆਂ ਨੂੰ ਸੁਣੂਗੀ, ਸਮਝਿਆ ਨਾ? ਤੇ ਇਹ ਤਾਂ ਭੈਣ ਜੇ ਵੀਡੀਓ ਆਈ ਹੈ ਤਾਂ ਕਿੰਨੇ ਬੰਦਿਆਂ ਨੂੰ ਦੁਖੂਗੀ ਹੁਣ।
ਨਹੀਂ, ਮਨ ਤਾਂ ਦੁਖਦਾ ਹੀ ਆ, ਅਸੀਂ ਵੀ ਤੁਸੀਂ ਜਦੋਂ ਫੋਟੋਆਂ ਦਿਖਾਈਆਂ ਤਾਂ ਇੱਕ ਵਾਰੀ ਲੱਗਦਾ ਹੀ ਆ ਵੀ ਯਾਰ ਵੀ ਚੰਗਾ ਭਲਾ ਬੰਦੇ ਦਾ ਦਾੜਾ ਪ੍ਰਕਾਸ਼ ਹੈ, ਕਿੰਨਾ ਸੋਹਣਾ ਲੱਗ।
ਐਡਾ ਵੱਡਾ ਉਹੀ ਤਾਂ ਮੈਂ ਕਹਿੰਦਾ ਵੀ ਲੱਖ ਲਾਹਨਤ ਹੈ ਇੱਦਾਂ ਦੇ ਬੰਦੇ ਦੀਆਂ ਵੀ ਤੂੰ ਸੈਂਟ ਲਾ ਕੇ ਦੂਰ ਦੂਰ ਤੱਕ ਖਿਲਾਰਦਾ ਪਿਆ। ਇਹ ਗੰਦਾ ਸੈਂਟ ਸੀ ਜਿਹੜਾ ਉਹਨੇ ਲਾਇਆ ਸੀਗਾ।
ਗੰਦਾ ਸੈਂਟ ਆ ਉਹ। ਇਹ ਉਹ ਜਿਹੜਾ ਸੈਂਟ ਲਾਇਆ ਨਾ ਭੂੰਡ ਆਸ਼ਿਕ ਆ, ਇੱਕ ਨੰਗਾ ਨੰਗਾ ਜਿਹੜਾ ਕਲਯੁਗ ਹੈ ਨਾ, ਕਲਯੁਗ ਨੰਗਾ ਡਾਂਸ ਕਰ ਰਿਹਾ ਇਸ ਟਾਈਮ। ਇਹ ਆ ਡਾਂਸ ਕਰਦਾ ਨੰਗਾ ਕਲਯੁਗ। ਗੁਰਦੁਆਰਿਆਂ ਦੇ ਵਿੱਚ ਵੀ ਕਲਯੁਗ ਦੇ ਵਿੱਚ ਕਿਹਦਾ ਮਹਾਰਾਜ ਨੇ ਕਿਹਾ ਵੀ ਇਹ ਕੰਮ ਹੋਣਗੇ ਤੇ ਹੋ ਰਹੇ ਆ। ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ ਦੇ ਬਲਤਕਾਰ ਹੋ ਰਹੇ ਆ, ਬੱਚੇ ਜਨਮ ਦੀਆਂ ਪਈਆਂ ਨੇ, ਪਾਪ ਕਲਯੁਗ, ਇਹ ਤੋਂ ਵੱਡਾ ਕਲਯੁਗ ਹੋਰ ਕੀ ਆ ਜਾਊਗਾ?
ਕੱਲ ਨੂੰ ਕੱਲ ਨੂੰ ਬੰਦਾ ਆਂਦਾ, ਉਹ ਇਹ ਵੀ ਗੱਲ ਕਹਿ ਸਕਦਾ ਵੀ ਗੁਰਦੁਆਰਾ ਉਸ ਤਰਫ ਹੈ ਤੇ ਵੀਡੀਓ ਮੇਰੀ ਇਸ ਤਰਫ ਹੈ।
ਤੇ ਆਪ ਪਤਾ
ਉਹ ਇਹ ਵੀ ਗੱਲ।
ਤੇ ਬਾਬਾ ਜੀ ਆਵੇ ਇਹਦੇ ਅੰਦਰ ਦੇਖੋ ਨਾ ਜਾ ਕੇ, ਗੁਰਦੁਆਰੇ ਦੀ ਜਗ੍ਹਾ ਸਾਰੀ ਅੰਦਰ ਉਹ ਕਿਰਾਇਆ ਲੈਂਦੇ ਪਏ ਬੰਦਿਆਂ ਕੋਲੋਂ ਗੁਰਦੁਆਰੇ ਦੀ। ਮੇਰੇ ਕੋਲੇ ਪ੍ਰੂਫ ਆ।
ਬਾਬਾ ਜੀ, ਚੈੱਕਅਪ ਲਾਉਂਦੇ ਨਾਲੇ ਚੈੱਕਅਪ ਕੈਂਪ ਲਾਉਂਦੇ ਨੇ।
ਚੈੱਕਅਪ ਕੈਂਪ ਲਾਉਂਦੇ ਆ, ਦੰਦਾਂ ਦਾ ਲਾਉਂਦੇ ਆ, ਤੇ ਗੁਰਦੁਆਰੇ ਦੀ ਜਗ੍ਹਾ ਦੇ ਵਿੱਚ ਹੀ ਲਾਉਂਦੇ ਆ, ਬਾਹਰੋਂ ਥੋੜੀ ਹੋਰ ਕਿਤੇ ਪਾਸੇ ਲਾ ਦੇਣਗੇ।
ਜੋੜਾ ਘਰ ਬਣਿਆ, ਅੱਛਾ, ਇੱਥੇ ਜੋੜਾ ਘਰ ਬਣਿਆ।
ਜੋੜਾ ਘਰ ਬਣਿਆ ਅੰਦਰ, ਅੰਦਰ ਜੋੜਾ ਘਰ ਹੈ, ਗੁਰੂ ਘਰ ਦੀ ਜਗ੍ਹਾ। ਆਇਓ ਦਿਖਾਓ ਤੁਹਾਨੂੰ, ਦਿਖਾਓ ਯਾਰ, ਐਵੇਂ ਬਾਅਦ ਦੇ ਵਿੱਚ ਸੰਗਤ ਕਵੇ ਦਿਖਾਇਆ ਨਹੀਂ ਕੁਛ। ਆ ਲਓ,
ਆਹ ਦੇਖੋ ਜੀ,
ਕੋਈ ਨਾ ਕੋਈ ਨਾ ਬਾਬਾ ਜੀ, ਕੋਈ ਚੱਕਰ ਨਹੀਂ।
ਆਓ ਦੇਖੋ ਜੀ,
ਜੋੜੇ ਘਰ ਬਣੇ ਹੋਏ ਆ ਸਾਰਾ ਕੁਛ,
ਆ ਜੋੜਾ ਘਰ ਬਣਿਆ ਅੰਦਰ, ਆਹ ਕਮਰਾ ਉਹਦਾ, ਆਹ ਦੇਖੋ ਪੋਸਟਰ ਵੀ ਲੱਗਾ ਹੋਇਆ ਕਲੀਨਿਕ ਦਾ ਉਹਨਾਂ ਦੇ ਦਾ ਡੈਂਟਸ ਗੋ।
ਔਰ ਸਾਹਮਣੇ ਪੋਸਟਰ ਲੱਗੇ ਕਲੀਅਰ ਤੇ ਸਾਰਾ ਕੁਝ ਲੱਗਿਆ, ਨਾਲ ਕਮਰਾ। ਤੇ ਇਹ ਤਾਂ ਮੈਂ ਕਹਿੰਦਾ ਸੰਗਤ ਨੂੰ ਵੀ ਬਹੁਤ ਮਾੜੀਆਂ ਗੱਲਾਂ ਹੋ ਰਹੀਆਂ ਵੀ ਇਦਾਂ ਦੇ ਕੰਮ ਨਾ ਕਰੋ, ਵੀ ਬੰਦੇ ਬਣ ਜਾਓ ਯਾਰ, ਕਿਉਂ ਬਦਨਾਮ ਕਰਦੇ ਹੈਗੇ ਆ। ਸੰਗਤਾਂ ਦੇ ਬਹੁਤ ਠੇਸ ਪਹੁੰਚਦੀ ਹੈ। ਅਸੀਂ ਵੀਡੀਓ ਤੁਹਾਨੂੰ ਦੇਵਾਂਗੇ, ਉਹ ਬਲੋ ਕਰਕੇ ਇੱਕ ਫੋਟੋ ਦੇਵਾਂਗੇ, ਇਕੱਲੀ ਬਲੋ ਕਰਕੇ ਚਲੋ ਜੀ
ਨਹੀਂ ਨਹੀਂ, ਫੋਟੋ ਤੁਸੀਂ ਕੋਈ ਨਾ ਸਾਨੂੰ ਭੇਜ ਦਿਓ।
ਫੋਟੋ, ਹਾਂ ਉਹ ਤੋਂ ਕਰਾਇਓ ਜੋ ਜ਼ਰੂਰ ਦਿਖਾਵਾਂਗੇ ਸੰਗਤ ਨੂੰ। ਸੰਗਤ ਜੀ ਇਦਾਂ ਦੇ ਬੰਦੇ ਜਿਹੜੇ ਹੁੰਦੇ ਆ ਸਾਨੂੰ ਸਾਥ ਦਿਆ ਕਰੋ, ਸਾਡਾ ਸਾਡੇ ਨਾਲ ਜੁੜਿਆ ਕਰੋ। ਸਾਡੇ ਤਾਂ ਸਿੰਘ ਵੀ ਥੋੜ੍ਹੇ ਹੀ ਆਏ ਆ, ਮੀਂਹ ਪੈਣ ਕਰਕੇ, ਨਹੀਂ ਤਾਂ ਵਾਹਵਾ ਸਿੰਘ ਹੋਣੇ ਸੀਗੇ, ਇਸ ਕਰਕੇ ਮੀਂਹ ਕਰਕੇ ਬਹੁਤ ਕੰਮ ਖਰਾਬ ਹੋ ਗਿਆ। ਬਾਕੀ ਪਹੁੰਚਾਂਗੇ ਜ਼ਰੂਰ, ਅਫਸਰਾਂ ਕੋਲੇ ਵੀ ਜਾਣਾ ਅਸੀਂ, ਅਫਸਰਾਂ ਕੋਲੇ ਵੀ ਰੱਖਾਂਗੇ ਗੱਲਬਾਤ ਵੀ ਮਹਾਰਾਜ ਇਹ ਗੱਲਬਾਤ ਆ ਵੀ ਤੁਸੀਂ ਇਹਨਾਂ ਦਾ ਹੱਲ ਕਰੋ, ਬੰਦਾ ਲੱਭੋ। ਅਫਸਰਾਂ ਨੂੰ ਵੀ ਇਹ ਪ੍ਰੂਫ ਦੇਵਾਂਗੇ ਤੇ ਕਾਰਵਾਈ ਪੂਰੀ ਠੋਕ ਕੇ ਕਰਵਾਵਾਂਗੇ ਜੀ। ਹਾਂਜੀ
ਗੱਲ ਐ ਵਾ ਵੀ ਸੰਗਤ ਇੱਥੇ ਆਂਦੀ ਸੀ, ਇਹ ਵੀ ਗੱਲਾਂ ਕਹੀਆਂ ਜਾਂਦੀਆਂ ਸੀ ਵੀ ਸੰਗਤ ਬਹੁਤ ਹੈ, ਐਤਵਾਰ ਵਾਲੇ ਦਿਨ ਵੀ ਬਹੁਤ ਸੰਗਤ ਆਉਂਦੀ ਸੀ, ਬੱਚੇ ਜਿਹੜੇ ਆ ਸਪੈਸ਼ਲੀ ਇੱਥੇ ਸਿੱਖਣ ਆਉਂਦੇ ਸੀਗੇ।
ਬਾਬਾ ਜੀ, ਹੁਣ ਬੱਚੇ ਹੁਣ ਜੇ ਕਿਸੇ ਦਾ ਜਿੰਨਾ ਚਿਰ ਆਪਾਂ ਨੂੰ ਪਤਾ ਹੀ ਨਹੀਂ ਲੱਗੂਗਾ, ਹੁਣ ਕੋਈ ਵੀ ਚੀਜ਼ ਹੈ ਜਦੋਂ ਪਾਪਾਂ ਦਾ ਜਿਹੜਾ ਘੜਾ ਹੁੰਦਾ ਨਾ, ਉਹ ਭਰਦਾ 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 ਇੱਕ ਦਿਨ ਫੁੱਟਣਾ ਹੀ ਫੁੱਟਣਾ, ਫੁੱਟਣਾ ਜਾਂ ਨਹੀਂ ਫੁੱਟਦਾ? ਉਹਦੇ ਵਿੱਚ ਰੋੜੇ ਪਾਈ ਜਾਵਾਂਗੇ, ਰੋੜੇ ਪਾਈ ਜਾਵਾਂਗੇ, ਰੋੜੇ ਪਾਈ ਜਾਵਾਂਗੇ, ਫੁੱਟਣਾ। ਇੱਕ ਦਿਨ ਮੈਂ ਛੋਟੀ ਜਿਹੀ ਗੱਲ ਦੱਸਦਾ ਤੁਹਾਡੇ ਚੈਨਲ ਤੇ। ਇੱਕ ਨਾ ਪੰਡਤੈਣ ਸੀ, ਇੱਕ ਜਨਾ ਇੱਕ ਹੋਰ ਕੁੜੀ ਸੀ ਜਨਾਨੀ, ਉਹਨਾਂ ਨੇ ਨਾ ਕੋਠਾ ਸੀ ਸਾਹਮਣੇ, ਉਹ ਗੁਰੂ ਪਿਤਾ ਜੀ ਨੇ ਪਾਤਸ਼ਾਹ ਨੇ ਜੋ ਵੀ ਲਿਖਿਆ ਹੁੰਦਾ ਵੀ ਚੱਲ ਇਹਦੀ ਲਾਈ ਹੋਈ ਆ ਡਿਊਟੀ, ਵੀ ਉਹ ਬੰਦੇ ਹੀ ਦੇਖਿਆ ਕਰੇ ਵੀ ਕਿੰਨੇ ਬੰਦੇ ਅੰਦਰ ਜਾਂਦੇ। ਉਹ ਘੜਾ ਭੱਜ ਗਿਆ, ਸ਼ਾਰਟਕਟ ਦਾ ਘੜਾ ਜਦੋਂ ਭਰ ਗਿਆ, ਉਹ ਘੜਾ ਭਰਿਆ ਤੇ ਉਹ ਟੁੱਟ ਗਿਆ ਪਾਪਾਂ ਦਾ ਘੜਾ। ਜਦੋਂ ਪਾਪਾਂ ਦਾ ਘੜਾ ਟੁੱਟ ਗਿਆ, ਉਸ ਤੋਂ ਬਾਅਦ ਉਹ ਉਹ ਵੀ ਮਰ ਗਈ ਕੁੜੀ ਵੀ। ਉੱਥੇ ਤਾਂ ਉੱਪਰ ਕਹਿੰਦੇ ਧਰਮਰਾਜ ਕੋਲੇ ਜਾਣਾ ਸੀਗਾ, ਕਹਿੰਦੇ ਜਾਂਦੇ ਹੁੰਦੇ ਆ, ਸੁਣਨ ਵਾਲੀ ਗੱਲ ਆ, ਕਹਿੰਦੇ ਜਾਂਦੇ ਆ। ਤੇ ਉਹ ਜਦੋਂ ਗਿਆ ਉੱਥੇ, ਉੱਥੇ ਧਰਮਰਾਜ ਕਹਿੰਦਾ ਹਾਂ ਵੀ ਤੂੰ ਕੀ ਕਰਦੀ ਸੀਗੀ? ਕਹਿੰਦੀ ਮਹਾਰਾਜ, ਕਹਿੰਦੀ ਜੋ ਤੁਸੀਂ ਡਿਊਟੀ ਲਾਈ ਸੀਗੀ ਮੈਂ ਉਹ ਕਰਦੀ ਸੀਗੀ। ਜਿਹੜੀ ਪੰਡਤਾਣੀ ਸੀ ਉਹਨੂੰ ਪੁੱਛਦੇ ਵੀ ਤੂੰ ਕੀ ਕਰਦੀ ਸੀਗੀ? ਕਹਿੰਦੀ ਮਹਾਰਾਜ ਜਿੱਦਾਂ ਦੀ ਡਿਊਟੀ ਲਾਈ ਸੀ ਮੈਂ ਉਹ ਕਰਦੀ ਸੀ। ਕਹਿੰਦੀ ਇਹਦੇ ਅੰਦਰ ਜਿੰਨੇ ਬੰਦੇ ਜਾਂਦੇ ਸੀ ਮੈਂ ਉਹਦੇ ਵਿੱਚ ਘੜੇ ਦੇ ਵਿੱਚ ਰਬੜਾ ਉਹ ਪਾਈ ਜਾਂਦੀ ਸੀ, ਰੋੜੇ ਗਿਣਦੀ ਸੀ ਇੰਨੇ ਜਾਂਦੇ। ਉਹ ਕਹਿੰਦਾ ਤੂੰ ਚੱਲ ਪਾਪ ਨਰਕਾਂ ਦੇ ਵਿੱਚ, ਜਿਹੜਾ ਦੂਜਾ ਸੀ ਉਹ ਸਵਰਗਾਂ 'ਚ ਚਲੀ ਗਈ। ਆਹ ਹਾਲ ਹੈ ਪਾਪਾਂ ਦਾ ਘੜਾ ਜਿਹੜਾ ਭਰਦਾ ਨਾ, ਜੇ ਕੋਈ ਦੇਖਦਾ ਉਹਨੂੰ ਵੀ ਪਾਪ ਹੋਣਾ ਚਾ ਬਹੁਤ ਵੱਡਾ ਪਾਪ ਲੱਗਦਾ ਜੇ ਨਾ ਬੰਦੇ ਨੂੰ ਸਾਹਮਣੇ ਸ਼ੋਅ ਕਰੀਏ ਤਾਂ।
ਇਹ ਪਾਪ ਦਾ ਘੜਾ ਉਹਦਾ ਟੁੱਟ ਗਿਆ।
ਚਲੋ ਬਾਬਾ ਜੀ, ਫਤਿਹ ਦੀ ਸਾਂਝ ਪਾਉਂਦੇ ਆ। ਗੱਲਾਂ ਤਾਂ ਹੋਰ ਵੀ ਸੀਗੀਆਂ ਪਰ ਪਿੱਛੇ ਕਾਫੀ ਹੋਰ ਵੀ ਖੜੇ ਨੇ।
ਚਲੋ ਕੋਈ ਗੱਲ ਨਹੀਂ ਫਿਰ।
ਗੁਰੂ ਦੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕੀਤੀ ਆ, ਇਹ ਜ਼ਰੂਰ ਇਹਨਾਂ ਕੋਲ ਕਹਿ ਰਹੇ ਆ ਵੀ ਇਹਨਾਂ ਕੋਲ ਪੂਰੇ ਸਬੂਤ ਜਿਹੜੇ ਪਏ ਨੇ ਤੇ ਸਬੂਤ ਜਿਹੜੇ ਆ ਜ਼ਰੂਰ ਉਹ ਕੱਲ ਜਿਹੜਾ ਆ ਪ੍ਰਸ਼ਾਸਨ ਮੂਹਰੇ ਵੀ ਰੱਖਣਗੇ, ਮੀਡੀਆ ਮੂਹਰੇ ਵੀ ਇਹਨਾਂ ਨੇ ਪੂਰੇ ਜਿਹੜੇ ਆ ਉਹ ਕਹਿ ਰਹੇ ਆ ਸਬੂਤ ਅਸੀਂ ਰੱਖਾਂਗੇ। ਤੇ ਆਹ ਵਿਅਕਤੀ ਜਿਹਨੂੰ ਅੱਜ ਇਹ ਘੇਰਨ ਵਾਸਤੇ ਆਏ ਸੀ, ਜਿਹਨੂੰ ਪੁੱਛਣ ਵਾਸਤੇ ਆਏ ਸੀ ਵੀ ਆਹ ਵੀਡੀਓ ਅਸਲ ਦੇ ਵਿੱਚ ਤੇਰੀ ਆ, ਉਹ ਇੱਥੇ ਨਹੀਂ ਆ, ਮੌਕੇ ਤੋਂ ਇੱਥੇ ਨਹੀਂ ਆ ਕਿੱਥੇ ਵੀ। ਉਸਦੇ ਘਰ ਵੀ ਜਾ ਕੇ ਇਹ ਕਹਿ ਰਹੇ ਆ ਵੀ ਅਸੀਂ ਛਾਨਬੀਨ ਕੀਤੀ ਆ ਤਾਂ ਉੱਥੇ ਵੀ ਉਹ ਸਾਨੂੰ ਨਹੀਂ ਮਿਲਿਆ। ਹੁਣ ਉਹ ਫਰਾਰ ਆ, ਕਿੱਥੇ ਚਲਾ ਗਿਆ, ਡਰ ਗਿਆ, ਉਹ ਤਾਂ ਕੁਝ ਸਮਾਂ ਬਾਅਦ ਹੀ ਪਤਾ ਲੱਗੇਗਾ। ਪਰ ਇਹ ਬਹੁਤ ਹੀ ਮੈਂ ਕਹਾਂਗਾ ਸ਼ਰਮਨਾਕ ਚੀਜ਼ ਆ, ਕਿਉਂਕਿ ਇੱਥੇ ਦਰਬਾਰ ਆ ਤੇ ਦਰਬਾਰ ਦੇ ਨਾਲ ਜਿੱਥੇ ਜੋੜਾ ਘਰ ਬਣਿਆ ਹੋਇਆ, ਜੋੜਾ ਘਰ ਦੇ ਵਿੱਚ ਜਿੱਥੇ ਦਫ਼ਤਰ ਆ, ਉੱਥੇ ਇਹ ਕਿਹਾ ਜਾ ਰਿਹਾ ਵੀ ਇਹ ਸਭ ਕੁਝ ਹੋਇਆ। ਵੱਡੇ ਇਲਜ਼ਾਮ ਜਿਹੜੇ ਆ ਉਹ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜੇ ਲਗਾਏ ਗਏ ਆ। ਤਾਂ ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਹੋਰ ਵੀ ਅਪਡੇਟਸ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਲੱਗਿਆ ਹੋਇਆ ਸੀਗਾ ਇਹ ਵਿਅਕਤੀ ਦਾ। ਮੈਂ ਇੱਕ ਵਾਰੀ ਕਵਾਂਗਾ ਵੀ ਧਿਆਨ ਆ ਤਾਂ ਤੁਹਾਨੂੰ ਹੁਣ ਪਤਾ ਲੱਗ ਜਾਏਗਾ ਵੀ ਆ ਸੀਗਾ ਤੇ ਪੋਸਟਰ ਜਿਹੜਾ ਇਸ ਦਾ ਉਹ ਪਾੜ ਦਿੱਤਾ ਗਿਆ ਤੇ ਨਿਹੰਗ ਸਿੰਘਾਂ ਵੱਲੋਂ ਵੱਡਾ ਇਲਜ਼ਾਮ ਜਿਹੜਾ ਇਸ ਤੇ ਲਗਾਇਆ ਗਿਆ ਵੀ ਇਹਦੀ ਵੀਡੀਓ ਜਿਹੜੀ ਆ ਉਹ ਇਹਦੀ ਵੀਡੀਓ ਜਿਹੜੀ ਹੈ ਇਸ ਬੰਦੇ ਦੀ ਉਹ ਵਾਇਰਲ ਹੁੰਦੀ ਆ, ਉਹ ਇਹਨਾਂ ਤੱਕ ਪਹੁੰਚਦੀ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਕਮੇਟੀ ਨਾਲ ਵੀ ਗੱਲ ਕੀਤੀ ਆ। ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚੀਆਂ, ਕਾਫੀ ਦੇਰ ਕਮੇਟੀ ਨਾਲ ਗੱਲਬਾਤ ਹੁੰਦੀ ਆ ਅਤੇ ਕਮੇਟੀ ਵੀ ਜਦੋਂ ਇਸ ਵੀਡੀਓ ਨੂੰ ਦੇਖਦੀ ਆ ਤਾਂ ਉਹ ਵੀ ਇੱਕ ਵਾਰੀ ਜਿਹੜੀ ਆ ਉਹ ਹੈਰਾਨ ਰਹਿ ਜਾਂਦੀ ਆ, ਉਹ ਹੈਰਾਨ ਰਹਿ ਜਾਂਦੀ ਆ ਇੱਕ ਵਾਰੀ ਕਮੇਟੀ ਵੀ। ਅਤੇ ਉਹਨਾਂ ਨੇ ਕਿਹਾ ਵੀ ਜ਼ਰੂਰ ਇਸ ਬੰਦੇ ਨੂੰ ਤੁਹਾਡੇ ਮੂਹਰੇ ਅਸੀਂ ਕਰਾਂਗੇ। ਹਜੇ ਤੱਕ ਇਸ ਬੰਦੇ ਦਾ ਜਿਹੜਾ ਹੈ ਉਹ ਪਤਾ ਨਹੀਂ ਲੱਗ ਪਾਇਆ, ਪਰ ਆਹ ਤਸਵੀਰ ਤੁਸੀਂ ਦੇਖ ਸਕਦੇ ਹੋ ਵੀ ਪੋਸਟਰ ਨੂੰ ਜਿਹੜਾ ਹੁਣ ਪਾੜ ਦਿੱਤਾ ਗਿਆ ਨਿਹੰਗ ਫੌਜਾਂ ਵੱਲੋਂ ਤੇ ਇਹ ਬੰਦਾ ਆਪਣੇ ਆਪ ਨੂੰ ਜ਼ਰੂਰ ਪ੍ਰਧਾਨ ਕਹਿੰਦਾ ਸੀ, ਪਰ ਕਮੇਟੀ ਮੈਂਬਰਾਂ ਨੇ ਜਿਹੜੀ ਗੱਲਬਾਤ ਕੀਤੀ ਆ ਉਹ ਕਹਿੰਦੇ ਨੇ।